ਲੈ ਨੀ ਮੈਂ ਤਾਂ ਸਾਗ ਨੂੰ ਜਾ ਕੇ ਆਵਾਂ, ਅਸੀਂ ਤਾਂ ਸਾਗ ਹੀ ਨਹੀਂ ਧਰਿਆ, ਸਭ ਨੇ ਉਹੀ ਗੱਲ ਮੁੱਲ ਲਿਆ ਲਿਆ ਕਈ ਵਾਰੀ ਧਰ ਲਿਆ। ਤਾਈ ਕੋਲੇ ਜਾ ਕੇ ਆਉਣੀ ਆ, ਤਾਈ ਨੂੰ ਪੁੱਛਦੀ ਆ। ਮੂੰਹ ਮੈਂ ਮਰ ਜਾ, ਹਰਪ੍ਰੀਤ ਕੇ ਤਾਂ ਸਾਗ ਬਲਾ ਹੀ ਸੋਹਣਾ ਹੋ ਰਿਹਾ ਹੈਗਾ, ਕਿਤੇ ਇੱਧਰ ਖੜੀ ਤਾਂ ਨਹੀਂ ਦੇਖੀ ਜਾਂਦੀ। ਲੈ ਕੁੜੇ, ਇਹਨਾਂ ਨੇ ਤਾਂ ਪਾਲਕ ਵੀ ਲਾ ਰੱਖੀ ਹੈ, ਸਾਗ, ਗਾਜਰਾਂ, ਮੇਥੇ, ਇਹਨਾਂ ਤਾਂ ਸਾਰਾ ਸਮਾਨ ਆ। ਮੈਂ ਕਹਿੰਦੀ ਹਾਂ ਸਾਰਾ ਸਾਗ ਇੱਥੋਂ ਬਣ ਜਾਊਗਾ, ਕੋਈ ਚੀਜ਼ ਲਿਆਉਣ ਦੀ ਲੋੜ ਹੀ ਨਹੀਂ। ਧਨੀਆ ਧੁਨੀਆ ਸਾਰਾ ਕੁਝ ਹੀ ਹੈਗਾ ਇਹਨਾਂ ਦੇ ਤਾਂ। ਗੱਲ ਕਰ ਹੁਣ ਜੇ ਸਾਹਮਣੇ ਬੈਠੀ ਹੋਈ ਫੇਰ ਤਾਂ ਨਹੀਂ ਗੱਲ ਬਣਨੀ। ਉਹ ਤਾਂ ਚੱਲ ਮੈਂ ਪੁੱਛ ਕੇ ਤੋੜ ਕੇ ਲੈ ਜਾਂਦੀ, ਪਰ ਪੁੱਛ ਕੇ ਮੈਨੂੰ ਪਤਾ ਇਹ ਜਵਾਬ ਹੀ ਦੇਊਗੀ, ਇਹਦੀ ਤਾਂ ਨੀਤ ਬਾਹਲੀ ਮਾੜੀ ਐ। ਕੁੜੇ ਦੇਖਾਂ ਹੈਗੀ ਐ ਕਿ ਨਾ, ਦੀਂਦਾ ਤਾਂ ਕੋਈ ਹੈ ਨਹੀਂਗਾ। ਤਾਈ ਨੂੰ ਪੁੱਛਦੀ ਆ, ਜੇ ਤਾਂ ਉਹਦੀ ਨਿਗਾਹ 'ਚ ਕਿਸੇ ਦੇ ਸਾਗ ਹੋਇਆ ਤਾਂ ਤੋੜ ਲਿਆਵਾਂਗਾ, ਨਹੀਂ ਫਿਰ ਰਾਤ ਬਰਾਤੇ ਹਰਪ੍ਰੀਤ ਦੀ ਕਰਨਾ ਪਊ ਕੰਮ, ਇੱਥੋਂ ਤੋੜ ਕੇ ਲਿਜਾਵਾਂਗੇ। ਹੋਰ ਭਾਈ ਇੰਨਾ ਜੀ ਕਰੀ ਜਾਂਦਾ ਸਾਗ ਨੂੰ, ਕੁਛ ਨਹੀਂ ਹੁੰਦਾ, ਲੈ ਜਾਂਗੇ ਤੋੜ ਕੇ।
ਪਤਾ ਨੀ ਕੀ ਹੋਇਆ ਪਿਆ, ਹੁਣ ਤਾਂ ਨਾ ਤਾਂ ਕਾਸੇ ਦੀ ਕੋਈ ਸਬਜ਼ੀ ਚੰਗੀ ਲੱਗਦੀ ਐ, ਨਾ ਕੋਈ ਦਾਲ ਚੰਗੀ ਲੱਗਦੀ ਐ। ਹੁਣ ਤਾਂ ਚਟਨੀ ਜੀ ਕਰਦਾ ਵੀ ਚਟਨੀ ਨਾਲ ਕੁੱਟ ਲਈਏ, ਚਟਨੀ ਨਾਲ ਹੀ ਖਾ ਲਈਏ। ਪਤਾ ਨੀ ਕਿਉਂ ਕੋਈ ਦਾਲ ਨੀ ਚੰਗੀ ਲੱਗਦੀ, ਨੱਕ ਮੁੜਿਆ ਪਿਆ ਹੈਗਾ।
ਤਾਈ ਘਰੀ ਆ?
ਹਾਂ ਹਾਂ ਭਾਈ।
ਕਿਵੇਂ ਆ?
ਵਧੀਆ ਠੀਕ ਆ ਭਾਈ। ਨੀਰਾ ਪਾਉਂਦੀ ਸੀ, ਨੀਰਾ ਉਹ ਟੋਕਰਾ ਤਾਂ ਉਹ ਪਿਆ ਪਹਿਲਾਂ ਚੱਕਦੀ ਸੀ, ਬਸ ਫਿਰ ਆਈ ਨੂੰ ਆ ਗਈ। ਮੈਂ ਕਿਹਾ
ਇੰਨਾ ਤਾਂ ਪਾਇਆ ਪਿਆ ਤਾਈ, ਫੇਰ ਪਾ ਦੀ ਉੱਤੇ ਦੀ ਉੱਤੇ ਕਾਹਤੋਂ ਪਾਉਣੇ ਹੁੰਨੇ ਆ?
ਫਿਰ ਥੋੜਾ ਰਹਿ ਜਾਂਦਾ ਰਾਜਵੀਰ, ਫਿਰ ਰੱਜਦੀਆਂ ਨੀ, ਭੁੱਖੀਆਂ ਰਹਿ ਜਾਂਦੀਆਂ ਨੇ।
ਚੱਲ ਕੋਈ ਨਾ, ਉਹ ਤਾਂ ਤੂੰ ਆ ਕੇ ਪਾ ਦੀ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਇੱਥੋਂ ਚੱਕ ਕੋਈ ਆ ਚੁੰਨੀ ਜੀ ਚੱਕ ਲਾ, ਆ ਜਾ ਆਪਾਂ ਮਾੜਾ ਜਿਹਾ ਤਾਈ ਕਿਸੇ ਸਬਜ਼ੀ ਨੂੰ ਜੀ ਨਹੀਂ ਕਰਦਾ, ਸਾਗ ਦਾ ਭੋਰਾ ਲੈ ਆਉਣੀਆਂ।
ਹੁਣ ਸਾਗ ਰਾਜਵੀਰ ਕਿੱਥੇ ਆ ਹਜੇ ਤਾਂ ਬਾਈ, ਹਜੇ ਤਾਂ ਕੋਈ ਹਰੇ ਦੇ ਬਸ ਮਾੜਾ ਮੋਟਾ ਲਾਂਬੇ ਦਾ ਥਾਂ ਹੈ ਗਾਲਾਂ ਦਾ।
ਨਹੀਂ ਤਾਈ ਦੇਖ ਆਉਨੇ ਇੱਧਰ ਮਾੜਾ ਮੋਟਾ ਖੇਤਾਂ ਖੂਤਾਂ 'ਚ, ਜੇ ਕਿਤੇ ਮਿਲ ਗਿਆ, ਜੇ ਨਾ ਮਿਲਿਆ ਫਿਰ ਪੱਕਾ ਨਿਸ਼ਾਨਾ ਲਾਊ ਮੈਂ ਤੈਨੂੰ। ਜਮਾਂ ਸਾਗ ਤਾਂ ਹੈਗਾ ਮੇਰੀ ਨਿਗਾਹ 'ਚ।
ਹੈਗਾ ਗਾ?
ਹਾਂ।
ਕਿਤੇ ਕੋਈ ਲਾਂਬਾ ਨਾ ਲੈ ਲਈਏ ਕਿਸੇ ਤੋਂ।
ਪਾਲਕ ਨਾ ਗੱਲ ਤਾਂ ਸੁਣ, ਗਾਜਰਾਂ ਦਾ ਸੇਜਾ, ਪਾਲਕ, ਮੇਥੇ, ਮੇਥੀ, ਧਨੀਆ ਤੇ ਸਰੋਂ ਦਾ ਸਾਗ, ਸਾਰਾ ਕੁਝ ਇੱਕੇ ਥਾਂ ਤੇ ਲੱਗਿਆ ਪਿਆ।
ਹਾਂ, ਇੱਕੇ ਥਾਂ ਤੇ ਮਿਲ ਜੂਗਾ?
ਹਾਂ, ਇੱਕੇ ਥਾਂ ਤੇ। ਬਾਹਲੀ ਗੱਲ ਕੀ ਕਰਦੀ ਆ, ਹਰੇ ਗੰਢੇ ਤੇ ਲਸਣ ਵੀ ਹੈ।
ਚੱਲ ਭਾਈ ਵਾ। ਅੱਛਾ ਚੱਲ ਫਿਰ ਬਾਗ ਚੱਲਦੇ ਆ ਭਾਈ, ਜੇ ਕਿਤੇ ਕੋਈ ਗਲ ਪਾਣ ਲੱਗਾ, ਗਲਾਂ ਦੇ ਲੱਗਾ, ਮੈਂ ਤਾਂ ਕਹਿ ਭਾਈ ਰਾਜਵੀਰ ਲਿਆਈਏ।
ਤੇ ਹੋਰ। ਲੈ ਤਾਈ ਤੂੰ ਤਾਂ ਸਿਆਣੀ ਆ, ਮੂਹਰੇ ਹੋ ਕੇ ਅੱਗਾ ਲਈ ਤੇ ਤੂੰ ਮੇਰਾ ਨਾਂ ਲਵੇਂਗੀ ਹੈ, ਇਹ ਕੀ ਗੱਲ ਬਣੀ? ਇਸ ਗੱਲ ਦੀ ਮਾਰੀ ਤਾਂ ਮੈਂ ਤੈਨੂੰ ਨਾਲ ਲਿਜਾਣੀ ਆ, ਨਹੀਂ ਮੈਂ ਕੱਲੀ ਨਾ ਤੋੜ ਲਿਆਵਾਂ ਜਾ ਕੇ।
ਚੱਲ ਕੋਈ ਨਾ, ਫਿਰ ਆਏ ਤਾਂ ਆਪਾਂ ਦੋਨੀ ਕਹਿ ਜਾਂਗੇ ਵੀ ਅਸੀਂ ਤਾਂ ਭਾਈ ਇੰਨਾ ਨਾ ਦੋ ਦੋ ਚੀਰਨੀਆਂ ਤੋੜਾਂਗੇ।
ਨਾ ਚੀਰਨੀ ਸਾਗ ਨੂੰ ਤਾਂ ਕੋਈ ਖੇਤਾਂ 'ਚ ਤਾਂ ਕੋਈ ਨਹੀਂ ਲੜਦਾ ਹੈਗਾ।
ਤੇ ਆਪਾਂ ਕਿਹੜਾ ਕੋਈ ਵੀ ਇੱਥੇ ਪੰਡਾਂ ਬੰਨਣੀਆਂ ਨੇ ਆ ਕੇ ਵੀ ਆਪਾਂ ਪਸ਼ੂਆਂ ਨੂੰ ਪਾਉਣਾਗਾ।
ਹਾਂ ਚੱਲ ਕੋਈ ਨੀ, ਆ ਜਾ ਤਾਈ, ਆਪਾਂ ਦੇਖ ਆਉਣੀਆਂ ਮਾੜਾ ਜਿਹਾ।
ਚੱਲ ਭਾਈ।
ਤੋੜ ਲਿਆਵਾਂਗੇ ਚੀਰਨੀ ਜੇ ਹੋਈ ਦੋ ਤਿੰਨ ਡੰਗ ਹੋ।
ਆ ਲੈ ਚੱਲਾਂ ਆਹਾ।
ਹਾਂ ਹਾਂ ਲੈ ਚੱਲ ਤਾਈ, ਆ ਜਾ ਚੱਕ ਲਿਆ।
ਚੰਗਾ ਚੱਲ ਭਾਈ। ਨਹੀਂ ਮੈਂ ਤਾਂ ਪਹਿਲੇ ਹੀ ਆਖੀ ਜਾਂਦੀ ਸੀ, ਮੈਂ ਕਿਹਾ ਜੀ ਨਹੀਂ ਕਰਦਾ ਮੇਰਾ ਤਾਂ ਕਾਸੇ ਨੂੰ, ਨਾ ਤਾਂ ਮੈਂ ਕਿਹਾ ਮੂੰਗੀ ਦੀ ਦਾਲ ਨੂੰ, ਨਾ ਮੈਂ ਕਿਹਾ ਕੋਈ ਸਬਜ਼ੀ ਨੂੰ।
ਹਾਂ
ਮੈਂ ਕਿਹਾ
ਤਾਈ ਕਾਸੇ ਨੂੰ ਨੀ ਜੀ ਕਰਦਾ, ਨਾ ਕੋਈ ਗੋਭੀ ਨਾ ਗਾਜਰਾਂ, ਜੀ ਜਾਕਿਆ ਪਿਆ।
ਤੇ ਮੈਂ ਕਿਹਾ ਲੱਗਦਾ ਹੈ ਵੀ ਮੈਂ ਦਾਲ ਵੀ ਚਟਨੀ ਕੁੱਟ ਕੇ ਖਾ ਲਈਏ।
ਅੱਛਾ ਤਾਈ ਚਟਣੀ ਤਾਂ ਆਪ ਨੀ ਸਵਾਦ ਲੱਗਦੀ ਰੋਜ਼ ਰੋਜ਼, ਤੇਜ਼ਾਬ ਬਣ ਜਾਂਦਾ, ਬਾਹਲੀਆਂ ਮਿਰਚਾਂ ਵੀ ਨੀ ਖਾਣੀਆਂ ਚਾਹੀਦੀਆਂ।
ਹਾਂ ਹਾਂ, ਨਾ ਭਾਈ ਹੋਰ ਵਾਲਿਆਂ ਕਿੱਥੋਂ ਖਾਧੀਆਂ ਜਾਂਦੀਆਂ ਨੇ।
ਦੇਖ ਲਾ ਤਾਈ, ਖੇਤਾਂ 'ਚ ਤਾਂ ਉਹੀ ਗੱਲ, ਆਪਾਂ ਤਾਂ ਜਾ ਕੇ ਤਾਂ ਕਦੇ ਦੇਖਿਆ ਨਹੀਂ ਹੈਗਾ, ਆਪਾਂ ਨੂੰ ਕੀ ਪਤਾ ਵੀ ਸਾਗ ਹੋਇਆ ਕਿ ਨਾ ਹੋਇਆ।
ਹਾਂ,
ਆ ਹਰੇ 'ਚ ਬਥੇਰੇ ਘਰ ਸਰੋਂ ਸਿੱਟਦੇ ਨੇਗੇ, ਵਾਧੂ ਹੋਇਆ ਪਿਆ ਹੋਊ ਕਿਸੇ ਦੇ।
ਤੂੰ ਬਾਗੀ, ਤੂੰ ਬਾਗੀ ਬਾਬਾ, ਇਹ ਤਾਂ ਵਧੀਆ ਹਨਾ ਵੀ ਤੂੰ ਦੇਖਿਆ ਹੀ ਹੈ ਨਾ।
ਨਾ ਨਾ ਤਾਈ, ਦੇਖਣ ਜਾਣਾ ਜੇ ਮੈਂ ਕਿੱਥੇ ਦੇਖਿਆ ਈ।
ਹਾਂ ਨਾ ਤੂੰ ਆਦੀਆਂ ਕਹਿੰਦੀ ਇੱਕ ਥਾਂ ਤੇ ਖੜਾਗਾ
ਉਹ ਮੈਂ ਤੈਨੂੰ ਦੱਸੂਗੀ ਵੀ ਕਿੱਥੇ ਖੜਾ, ਹੁਣੀ ਨਿਗਾਹ ਮਾਰ ਕੇ ਆਈਆਂ ਹਜੇ।
ਮਾਂ। ਅੱਛਾ
ਕਿਸੇ ਦੀ ਬਾੜੀ 'ਚ ਖੜਾ, ਬਾੜੀ 'ਚ ਤਾਈ ਛੇਤੀ ਛੇਤੀ ਅਗਲਾ ਤੋੜਨ ਨਹੀਂ ਦਿੰਦਾ।
ਠੀਕ ਹੈ।
ਹੁਣ ਤਾਂ ਆਪਾਂ ਪੁੱਛਾਂਗੀਆਂ, ਜੇ ਉਹੀ ਗੱਲ ਉਹਨੇ ਕਹਿਤਾ ਵੀ ਤੋੜ ਲਓ ਭਾਈ ਚੀਰਨੀ, ਫਿਰ ਤਾਂ ਤੋੜ ਲਾਂਗਾ।
ਜੇ ਤਾਂ ਨਾ ਥਿਆ ਇਧਰੋਂ ਫਿਰ ਤਾਂ ਆਪਾਂ ਉਸੇ ਨੂੰ ਪੁੱਛਣਾ ਪਊਗਾ।
ਮੈਂ ਤੈਨੂੰ ਐਂ ਕਹਿੰਦੀ ਸੀ, ਪੁੱਛਣਾ ਨਹੀਂ ਪਊਗਾ, ਪੁੱਛਾਂਗਾ ਵੀ ਲਾਜ਼ਮੀ, ਤੇ ਜੇ ਦੇ ਤਾਂ ਉਹਨੇ ਜਵਾਬ, ਫਿਰ ਆਪਾਂ ਨੂੰ ਚੋਰੀਆਂ ਤੋੜਨਾ ਪਊਗਾ।
ਹਾਂ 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 ਹਾਂ, ਫਿਰ ਚੋਰੀਆਂ ਤੋੜ ਲਿਆਵਾਂਗੇ ਆਪਾਂ ਇੱਕ।
ਤਾਈ ਮੇਰੀ ਗੱਲ ਸੁਣ, ਚਾਹੇ ਅਗਲਾ ਲੜੇ ਬੋਲੇ ਗਾਲਾਂ ਦੇਵੇ ਕੁਛ ਮਰਜ਼ੀ ਕਰੇ, ਪਰ ਮੈਂ ਤਾਂ ਸਾਗ ਖਾਣਾ ਹੀ ਖਾਣਾ।
ਹਾਂ ਹਾਂ, ਚੱਲ ਕੋਈ ਨਾ, ਬਸ ਫਿਰ ਆਪਾਂ ਚੁਆਈ ਕਰੀ, ਇੱਕ ਜਣੀ ਤਾਂ ਰੱਖ ਲੂਗੀ ਨਿਗਾ ਤੇ ਇੱਕ ਜਣੀ ਆਪਣੇ ਦੋਨਾਂ ਜੋਗਰਾ ਤੋੜ ਲੂਗੀ।
ਹਾਂ
ਆਏ ਵਧੀਆ ਲੋਟ ਆ ਜੂ ਗੱਲ, ਦੋਨੇ ਨਾ ਤੋੜਿਓ।
ਆਹੋ ਤਾਈ, ਹਾਂ ਹੀ ਕਰਾਂਗੇ, ਹਾਂ ਹੀ ਤੋੜਾਂਗੇ।
ਹਾਂ ਚੱਲ ਵਧੀਆ ਲੋਟ।
ਜੇ ਇੱਕ ਡੰਗ ਦਾ ਵੀ ਮਿਲ ਜੇ ਨਾ ਉਹੀ ਗੱਲ, ਚੱਲ ਮੈਂ ਧਰ ਲੂੰਗੀ ਕੌਲਾ, ਮੈਥੋਂ ਤੂੰ ਲਿਆਈ ਸਾਗ ਦਾ।
ਹਾਂ ਆਈ ਵੀ ਲੋਟ ਆ ਜੂ। ਚੱਲ ਹਾਂ, ਫਿਰ ਤਾਂ ਦੋ ਥਾਂ ਤੇ ਫਿਰ ਇੰਨਾ ਕੁ ਹਨਾ ਥੋੜੇ ਨਾਲ ਕੀ ਬਣਦਾ ਹੈਗਾ।
ਚੱਲ ਤੂੰ ਨਾ ਮੱਥਾ ਮਾਰੀ। ਹਾਂ ਚੱਲ ਤਾਈ, ਆ ਨਿਆਂਗਾਂ ਜੀਆਂ ਚ ਦੇਖ ਲੈਨੀ ਆ ਜਾ, ਇੱਥੇ ਹੋਊਗਾ ਸਾਗ।
ਚੱਲ ਭਾਈ ਚੱਲ ਚੱਲ। ਨਹੀਂ ਇੱਥੇ ਦੇਖ ਲੈ ਰਾਜਵੀਰਾ ਬਾੜੀ ਚ।
ਨੀ ਤਾਈ ਸਮਾਨ ਤਾਂ ਭਲਾ ਹੀ ਲਾਇਆ ਪਿਆ ਇੱਥੇ।
ਹਾਂ ਹਾਂ ਵੇ
ਬੂਰ ਤਾਈ ਸਰੋਂ ਤਾਂ ਖਾਸੀ ਲਾਈ ਪਈ ਐ ਨੀ ਇੱਥੇ, ਉਹ ਤੱਕ ਲਾਈ ਪਈ ਆ, ਪਰ ਇਹ ਤਾਂ ਹਜੇ ਛੋਟੀ ਐ,
ਬਾੜੀ ਹੈ ਹਨਾ। ਹਾਂ ਉਹ ਵੇ ਦੇਖ, ਵਾਹ ਛੋਟੀ ਆ ਭਾਈ ਇਹ ਤਾਂ ਹਨਾ।
ਇਹ ਤਾਂ ਹਜੇ 10-15 ਦਿਨ ਨਹੀਂ ਹੁੰਦੀ, ਫਿਰ ਤਾਂ ਕੰਧ ਟੱਪ ਕੇ ਤੋੜ ਲੈਂਦੀਆਂ।
ਹਾਂ ਫੇਰ ਤਾਂ ਤੋੜ ਲੈਂਦੀਆਂ।
ਤਾਈ ਸਮਾਨ ਤਾਂ ਖਾਸਾ ਲਾਇਆ ਪਿਆ ਇੱਥੇ।
ਬਾਲਾ ਲਾਇਆ ਪਿਆ ਹੋਵੇ ਗੰਢੇ ਗੋਭੀ।
ਨੀ ਤਾਈ ਆਪਾਂ ਤਾਂ ਕਦੇ ਬਾਹਰ ਹੀ ਨਹੀਂ ਨਿਕਲਣਾ।
ਹਾਂ
ਹੋ ਦੇਖ ਉਧਰ ਵੀ ਕਿੰਨੀ ਲੱਗ ਰਹੀ ਹੈ ਸਬਜ਼ੀ ਤਾਂ।
ਕਿੰਨੀ। ਹਾਂ ਆ ਜਾ ਉੱਥੇ ਦੇਖ ਲੈਨੇ ਆ ਭਾਈ, ਆਪਾਂ ਤਾਂ ਸਾਗ ਥਿਆ ਜੇ ਕਿਤੇ ਥਿਆ ਜੇ, ਭਾਵੇਂ ਆਪਾਂ ਤਾਂ ਚੋਰੀਆਂ ਲਿਆਉਣਾ ਭਾਈ ਜੇ।
ਚੱਲ ਨੀ ਚੱਲ ਤਾਈ, ਦੇਖ ਕੇ ਗਾਹਾਂ ਹੋ ਕੇ
ਆ ਜਾ ਆਈ ਜੀ ਨੰਗ ਚੱਲ, ਆਈ ਜੀ ਆਈ ਜੀ, ਆ ਜਾ ਭੱਜਾ।
ਇਹ ਕਿੱਧਰ ਦੀ ਟੱਪਾਂਗਾ, ਤੂੰ ਮੂਹਰੇ ਹੋ, ਕਿਤੇ ਕਿਸੇ ਨੂੰ ਪਤਾ ਵੀ ਨਾ ਲੱਗ ਜੇ ਵੀ ਆਪਾਂ ਦੋਨੇ ਆਈਆਂ ਸੀ, ਅਗਲੇ ਦੀ ਕੋਈ ਹੋਰ ਚੀਜ਼ ਤੋੜੀ ਜਾਵੇ।
ਹੋਰ ਆਏ ਆ ਜਾ ਭੱਜਾ ਕੇਰਾ।
ਕਾਨੂੰ ਭਾਈ ਨਹੀਂ ਆ ਜਾ, ਇੱਥੇ ਤਾਂ ਬੁੜੀ ਫਿਰਦੀ।
ਨੀ ਬੁੜੀ ਆ ਗਈ ਉਹਦੀ ਬੱਠਲ ਲੈ ਕੇ ਰਾਜਵੀਰ, ਹੋਰ ਇੱਥੇ ਲੜਾਈ ਕਰੇਂਗੀ।
ਚੱਲ ਚੱਲ ਨੀ ਤਾਈ ਚੱਲ ਚੱਲ ਆ ਜਾ, ਆਪਾਂ ਤਾਂ ਗਾਹੀਂ ਵਗ ਜਾਂਦੀਆਂ।
ਚੱਲ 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 ਭੱਜ ਚੱਲ ਕੇਰਾ।
ਪਾਥੀਆਂ ਲਿਆਉਣੀ ਆ ਪਾ ਕੇ ਬੱਠਲ ਚ, ਸਾਗ ਪੁੱਛਣ ਵਾਲਾ ਉਹਨੂੰ। ਕਿੰਨੇ ਦਿਨ ਹੋ ਗਏ ਸਰੋਂ ਜੀ ਬੀਜੀ ਨੂੰ, ਹੁਣ ਤਾਂ ਹੋਈ ਗਈ, ਉਹ ਗਿੱਟ ਗਿੱਟ ਹੋਈ ਖੜੀ ਹੈਗੀ, ਤੋੜ ਕੇ ਪਰੇ ਬਣਾ ਲੈਣੇ ਆ।
ਕਿੱਧਰ ਜਾਨੀ ਹਰਪ੍ਰੀਤ ਤੁਰੀ ਤੂੰ?
ਮੈਂ ਤਾਂ ਨਹੀਂ ਤਾਂ ਪਾਥੀਆਂ ਲਿਆਉਣੀ ਆ ਜਾ ਕੇ, ਤੂੰ ਇੱਧਰ ਕਿੱਧਰ ਜਾਣਾ? ਜਾਂ ਮੈਨੂੰ ਸਾਗ ਤੋੜ ਕੇ ਦੇ।
ਅੱਜ ਸਾਗ ਬਣਾਉਣਾ?
ਹਾਂ
ਉਹ ਲੈ, ਮੈਂ ਤੈਨੂੰ ਕਾਏ ਦਿਨਾਂ ਦਾ ਕਹੀ ਜਾਂਦਾ, ਮੈਂ ਕਿਹਾ ਬਾਜਰੇ ਦਾ ਆਟਾ ਲੈਤਾ ਪਿਆ ਤੇ ਸਾਗ ਤੂੰ ਬਣਾਉਣੀ ਨੀ, ਸਾਗ ਤਾਂ ਕਿੱਦੇ ਦਾ ਹੋਇਆ ਪਿਆ ਆਪਣੇ।
ਤੇ ਹੋਰ ਹੁਣ ਆਟਾ ਤਾਂ ਲੈਤਾ ਹੁਣ, ਕਿੱਦੇ ਨਾ ਹੋਇਆ ਪਿਆ, ਮੇਰਾ ਟਾਈਮ ਹੀ ਨਹੀਂ ਲੱਗਦਾ ਸੀ ਪਹਿਲਾਂ, ਕੰਮ ਹੀ ਨਹੀਂ ਲੋਟ ਆਏ।
ਤੈਨੂੰ ਟਾਈਮ ਨਹੀਂ ਲੱਗਦਾਗਾ, ਲੋਕਾਂ ਨੇ ਤਾਂ ਕਾਇ ਕਾਇ ਵਾਰੀ ਸਾਗ ਬਣਾ ਲਿਆ, ਉਹ ਮੁੱਲ ਲੈ ਕੇ ਬਣਾ ਲਿਆ, ਆਪਣੇ ਦੇ ਸੁੱਖ ਨਾਲ ਫਿਰ ਵੀ ਘਰ ਦਾ ਬਾੜੀ 'ਚ ਲੱਗਿਆ ਹੋਇਆ।
ਤੇ ਫਿਰ ਆ ਜਾ ਤੂੰ ਤੋੜਦੀ, ਮੈਂ ਬਣਾਉਣੀ ਆ ਫਿਰ। ਤੂੰ ਇੱਧਰ ਕਿੱਧਰ ਜਾਣਾ ਹੁਣ? ਤੇਰੇ ਤਾਂ ਲੋਟ ਹੀ ਨਹੀਂ ਆਉਂਦੇ ਬਾਹਰ, ਤੂੰ ਤੁਰਿਆ ਫਿਰਦਾ ਜੇ ਤੂੰ ਘਰੇ ਖੜੇ।
ਉਹ ਮੈਂ ਤਾਂ ਅੱਜ ਮੈਂ ਕੰਮ ਜਾਂਦਾ ਸੀਗਾ, ਅੱਜ ਤੇਰੇ ਸਾਗ ਧਰਨਾ ਯਾਦ ਆ ਗਿਆ।
ਸਾਗ ਮੈਂ ਤੈਨੂੰ ਦੱਸਾਂ, ਐ ਇਕੱਲੇ ਜਾਣੇ ਤੋਂ ਸਾਗ ਨਹੀਂ ਬਣਦਾ, ਸਾਗ ਸਾਰਾ ਦਿਨ ਖਾ ਜਾਂਦਾ, ਫੇਰ ਬਣਦਾ, ਪਤੀਲਾ ਭਰ ਕੇ ਬਣਾਵਾਂਗੇ ਨੇ।
ਜੀ।
ਨਾਲੇ ਫਿਰ ਐ ਨਹੀਂ ਪਤਾ ਬਾਟੀ ਲੈ ਕੇ ਜਣੀ ਖਣੀ ਆ ਵੜਦੀ ਐ, ਐ ਨਹੀਂ ਪਤਾ ਕਿਹੜੀ ਮੰਗਣ ਆ ਖੜੇ।
ਉਹ ਚੱਲ ਕੋਈ ਨਹੀਂ, ਘਰ ਦਾ ਸਾਗ ਹੈ, ਫਿਰ ਵੱਧ ਤੋੜ ਲਾਂਗੇ ਆਪਾਂ, ਹੁਣ ਜਵਾਬ ਥੋੜੋ ਦੇਣਾ ਫਿਰ।
ਤੇ ਹੋਰ ਫਿਰ ਹੁਣ ਤਾਂ ਹੀ ਤਾਂ ਫਿਰ ਹੁਣ ਪਤੀਲਾ ਭਰ ਕੇ ਧਰਨਾ ਪਊ, ਐ ਨਹੀਂ ਪਤਾ ਤਾਈ ਵਰਗੀਆਂ ਕੋਈ ਲੈਣ ਆ ਜਾਣ।
ਉਹ ਦੱਸੀ ਨਾ ਕਿਸੇ ਨੂੰ ਤੂੰ ਘਰ ਦਾ ਸਾਗ ਹੈ, ਬਗੈਰ ਰੇਹ ਸਪਰੇ ਤੋਂ ਐਵੇਂ ਨਾ ਦੇਈ ਜਾਈ।
ਉਹ ਦੱਸੀ ਕੀ ਨਾ, ਮੈਂ ਕਦ ਦੱਸਦੀ ਆ ਕਿਸੇ ਨੂੰ? ਮੈਂ ਤਾਂ ਕਿਸੇ ਨੂੰ ਦਾਲ ਬਣਾ ਕੇ ਵੀ ਨਹੀਂ ਦੱਸਦੀ ਹੁੰਦੀ, ਸਮੈਲ ਵਗ ਜਾਂਦੀ ਐ। ਸਮੈਲ ਲੈ ਕੇ ਆਏ ਨੇ ਕੁੱਤੇ ਵਾਂਗੂ ਸੁੰਘਦੀਆਂ।
ਚੰਗਾ ਤੂੰ ਉਹ ਚਲ ਐਂ ਵੀ ਨਹੀਂ ਬੋਲੀਦਾ ਹੁੰਦਾ, ਇਹ ਵੀ ਕੋਈ ਚੰਗੀ ਗੱਲ ਨਹੀਂ ਕਿਸੇ ਨੂੰ ਕੁੱਤਾ ਬਿੱਲਾ ਕਹਿਣਾ, ਗਵਾਂਢੀਆਂ ਤੇ ਕਦੇ ਲੋੜ ਪੈ ਜਾਂਦੀ ਹੁੰਦੀ ਐ।
ਤੇ ਫਿਰ ਹੋਰ ਹੁਣ ਮਾੜੀ ਨਾ ਬੋਲਾਂ ਤਾਂ ਹੋਰ ਕੀ ਕਰਾਂ? ਉਹ ਕਿਹੜੇ ਗਵਾਂਢੀ ਐ, ਮੈਨੂੰ ਪਤੀ ਐ ਗਵਾਂਢਣਾ ਦਾ, ਆਪ ਤਾਂ ਚੁੰਡੀ ਨਹੀਂ ਵਢਾਉਂਦੀਆਂ।
ਉਹ ਚੱਲ ਤੂੰ ਐਂ ਕਰ ਫਿਰ, ਹੁਣ ਉਹ ਸਕੀਮ ਬਣਾ ਲਈ ਸਾਗ ਧਰਨ ਦੀ, ਤੂੰ ਪਾਥੀਆਂ ਲਿਆ, ਮੈਂ ਤੈਨੂੰ ਸਾਗ ਤੋੜ ਕੇ ਦਿੰਨਾ, ਬਾੜੀ ਜਾਨਾ।
ਹਾਂ ਚੱਲ ਤੋੜ ਸਾਗ, ਮੈਂ ਪਾਥੀਆਂ ਲੈ ਕੇ ਜਾਨੀ ਆ। ਆ ਸੁੱਕੇ ਜਿਹੇ ਗੋਹੇ ਮੈਂ ਤਾਂ ਕਈ ਦਿਨਾਂ ਦੇ ਸੁਕਾ ਰੱਖੇ ਨਾ, ਭਰ ਕੇ ਲੈ ਜਾਂ ਬੱਠਲ ਲਾ ਕੇ, ਉਹੀ ਗੱਲ ਦੋ ਲੱਕੜਾਂ ਤੇ ਪਤੀਲਾ ਭਰ ਕੇ ਰਿੰਨ ਲੂੰਗੀ। ਐ ਨਹੀਂ ਪਤਾ ਇਹ ਤਾਂ ਕਿਸੇ ਲਿਆਜੀ ਵੇਜੀ ਨੂੰ ਆ ਲਿਆ ਖੜਾਵੇ, ਕਹਦੇ ਆ ਜਾ ਸਾਡੇ ਸਾਗ ਧਰੇ, ਲੰਘਦੇ ਟੱਪਦਿਆਂ ਨੂੰ ਵੀ ਬੋਲ ਮਾਰ ਲੈਣਾ ਹੁੰਦਾ, ਸਾਗ ਬਣਾਇਆ ਸੀ, ਸਾਗ ਬਣਾਇਆ ਸੀ। ਐ ਕਹਿੰਦਾ ਜਣੇ ਦੀ ਕਿਸੇ ਨੂੰ ਸਾਗ ਦਿੰਦੀ ਨਹੀਂ ਹੁੰਦਾ, ਸਾਗ ਤਾਂ ਜਣੇ ਖਣੇ ਨੂੰ ਖਵਾਉਂਦਾ ਚੱਕ ਕੇ। ਐ ਨਹੀਂ ਪਤਾ ਕੌਲੀਆਂ ਭਰ ਭਰ ਵੰਡੀ ਆਵੇ, ਕਦੇ ਆ ਬਾਟੀ ਚ ਪਾ ਕੇ ਦੀ, ਆ ਫਲਾਨਿਆਂ ਦੇ ਦੇ ਕੇ ਆਉਣਾ, ਉਹਨੂੰ ਪਤਾ ਲੱਗ ਗਿਆ ਸੀ, ਆ ਟੈਮਕਿਆਂ ਦੇ ਦੇ ਕੇ ਆਉਣਾ, ਕਦੇ ਚਾਚੇ ਦੇ ਕਦੇ ਤਾਏ ਦੇ।
ਤਾਈ ਸਾਗ ਤਾਂ ਹੋਊ ਉਹਦੇ ਖੜਾ ਛੋਟਾ ਛੋਟਾ, ਐਂ ਤਾਂ ਵਿੱਚ ਵੱਡਾ ਵੀ ਹੋਊ।
ਹਾਂ ਹਾਂ, ਨਹੀਂ ਬੰਦੇ ਫਿਰਦੇ ਆ ਪੁੱਤ ਇੱਥੇ,
ਗੱਲ ਕਰ ਇੱਥੇ ਤਾਂ ਬੰਦੀ ਬਲਾਂ ਫਿਰਦੇ ਨੇ।
ਹੋਰ ਆਓ ਵੇ ਬਾਹੀ ਜਾਂਦੇ ਨੇ ਪੁੱਤ, ਐਵੇਂ ਫੇਰ ਤੈਨੂੰ ਪਤਾ ਹਨਾ ਕੁਛ ਕਹਿ ਦੇਣਗੇ।
ਮਾੜੀ ਜਿਹੀ ਗੱਲ ਪਿੱਛੇ ਜੇ ਲਾਂਬਾ ਤੇ ਤਾਂ ਐਵੇਂ ਵੱਡਿਆਂ ਦੀ ਲੜਾਈ ਹੋ ਜੂ ਬੰਦਿਆਂ ਦੀ।
ਹੋਰ ਵੱਡਾ ਆ ਜਾ, ਪਤਾ ਚੋਰੀਆਂ ਕਿਤੇ ਉੱਥੋਂ ਹੀ ਤੋੜ, ਕਿਤੇ ਤੂੰ ਕਹੀ ਨਹੀਂ ਉੱਥੇ ਹੀ ਤੋੜਾਂਗੇ ਚੋਰੀਆਂ।
ਚੱਲ ਛੱਡ ਤਾਈ, ਗੰਨਾ ਨਾ ਤੋੜ ਲਈਏ ਇੱਕ ਅੱਧਾ,
ਨਾ ਪੁੱਤ ਕਾਹਨੂੰ ਤੋੜਨਾ ਗੰਨਾ,
ਫੇਰ ਕੀ ਹੁੰਦਾ ਇੱਕ ਗੰਨੇ ਨਾਲ?
ਤੋੜ ਲਾ ਭਾਈ, ਜੇ ਤੋੜਨਾ ਤਾਂ ਫਿਰ ਦੇਖ ਲਾ।
ਕੰਡ ਖਾਊਗੀ ਤਾਈ, ਤੂੰ ਤੋੜ ਕੇ ਦੇ।
ਹਾਂ ਮੈਥੋਂ ਤਾਂ ਭਾਈ ਕਿੱਥੋਂ ਟੁੱਟੂਗਾ।
ਚਲ ਆ ਜਾ ਫਿਰ, ਛੱਡ ਪਰਾਂ, ਨਹੀਂ ਟੁੱਟਦਾ ਤਾਂ। ਦੇਖ ਲੈ ਨੀ ਤਾਈ, ਇਹਨਾਂ ਦੇ ਵੀ ਸਾਗ ਹੋਇਆ ਪਿਆ ਅੜੀਏ।
ਹਾਂ ਹਾਂ, ਨਹੀਂ ਬਾਲੀਆਂ,
ਗੱਲ ਕਰ ਬਾੜੀਆਂ 'ਚ ਹਰੇਕ ਦੇ ਹੋਇਆ ਪਿਆ, ਖੇਤਾਂ 'ਚ ਕਿਸੇ ਦੇ ਵੀ ਨਹੀਂ, ਨਿੱਕਾ ਨਿੱਕਾ ਸਾਗ ਆ।
ਹਾਂ ਬਾਲੀਆਂ ਹੀ ਤਾਂ ਹੋਇਆ ਪਿਆ।
ਮੈਂ ਤੈਨੂੰ ਆ ਜਾ ਦੱਸਦੀ ਆ ਵੀ ਸਾਗ ਆਪਾਂ ਨੂੰ ਕਿੱਥੇ ਮਿਲੂਗਾ, ਜਮਾ ਪੱਕਾ ਟਿਕਾਣਾ ਦੱਸਦੀ ਆ ਤੈਨੂੰ।
ਹਾਂ
ਸਾਗ ਤਾਂ ਨਾ ਤਾਈ ਹਰਪ੍ਰੀਤ ਕੀ ਬਾਲੜੀ 'ਚ ਖੜਾ ਐਡਾ ਐਡਾ,
ਹਾਂ, ਬਾਹਰ ਗਏ
ਬਾਹਰ ਅੱਗੇ ਖੜਾ ਉਹਨਾਂ ਦੇ, ਨਾਲੇ ਤਾਂ ਉੱਥੇ ਪਾਲਕ ਹੈ, ਨਾਲੇ ਮੇਥੇ ਧਨੀਆ, ਉੱਥੇ ਤਾਂ ਸਾਰਾ ਸਮਾਨ ਲੱਗਿਆ ਪਿਆ।
ਨਹੀਂ, ਬਾਹਰ ਗਏ ਤਾਂ ਰਾਜਵੀਰ ਹੈਗਾ। ਉਹ ਜੇ ਉੱਥੇ ਉਹ ਹਰਪ੍ਰੀਤ ਵਰਗੀ ਜਾਂ ਕੋਈ ਗੁਰਲਾਲ ਵਰਗਾ ਬਾਹਰ ਆ ਗਿਆ, ਫੇਰ ਆਪਾਂ ਨੂੰ ਕੁਛ ਕਹੇ ਤਾਂ ਫੇਰ ਬਾਹਰ ਨਿਕਲਿਆ ਆ।
ਪਹਿਲਾਂ ਤਾਂ ਨਾ ਆਪਾਂ ਉਹਨਾਂ ਤੋਂ ਪੁੱਛ ਲਾਂਗਾ, ਪੁੱਛ ਕੇ ਉਹਨਾਂ ਨੂੰ ਜੇ ਤਾਂ ਹਰਪ੍ਰੀਤ ਨੇ ਕਿਹਾ ਆਪਾਂ ਨੂੰ ਵੀ ਚੱਲ ਕੋਈ ਨਾ ਲੈ ਜਾਓ ਚੀਰਨੀ, ਫੇਰ ਤਾਂ ਆਪਾਂ ਤੋੜ ਲਾਂਗਾ।
ਹਾਂ ਹਾਂ, ਹੂੰ ਹੂੰ
ਜੇ ਦੇ ਤਾਂ ਹਰਪ੍ਰੀਤ ਨੇ ਜਵਾਬ, ਫਿਰ ਆਪਾਂ ਦੂਜੇ ਲੋਟ ਤੋੜ ਕੇ ਲਿਆਵਾਂਗਾ।
ਹੂੰ, ਚਲ ਕੋਈ ਨਾ ਫੇਰ ਜੇ ਕਿਹੜਾ ਊਂ ਮੰਨ ਗਏ ਤਾਂ ਠੀਕ ਹੈ, ਨਹੀਂ ਫੇਰ ਚੋਰੀ ਤਾਂ ਕਰ ਹੀ ਲੈਣੀ ਹੈ।
ਆ ਹੁਣ ਹੋਣੀ ਆ ਨਦੀਦ ਸਾਗ ਦਾ, ਐਦੂ ਬਾਅਦ ਕਿਸੇ ਨੇ ਨਹੀਂ ਖਾਣਾ।
ਹਾਂ ਫੇਰ ਤਾਂ ਉਸ ਗੱਲ ਵਾਂਗੂ ਇੱਥੇ ਦੇਸਾਂ ਦੇ ਸਰੋਂ ਵਿੱਚੋਂ ਕੀ ਉਹ ਮਨ ਕੀ ਹੰਸਾਕ ਦੀ ਗੱਲ ਹੈ ਹਨਾ।
ਉਹੀ ਲੋਕ ਮਾਨ ਕਰੀ ਜਾਂਦੇ ਆ ਜਿਨ੍ਹਾਂ ਦੇ ਸਾਗ ਲੱਗਿਆ। ਆਹੋ ਚੱਲ ਕੋਈ ਨਹੀਂ ਤਾਈ, ਕਰੀ ਜਾਵੇ ਜਿਹਨੇ ਗੁੱਸਾ ਕਰਨਾ, ਆਪਾਂ ਤਾਂ ਅੱਜ ਸਾਗ ਖਾ ਕੇ ਹੀ ਪਾਵਾਂਗੇ।
ਨਾ ਸਾਗ ਹੀ ਧਰਾਂਗੇ ਆਪਾਂ। ਆ ਸਾਡੇ ਪੁੱਤ ਬੀਜ ਛੱਡੀ ਆ ਸਰੋਂ, ਆ ਸਾਡੇ ਹੋ ਜੂ ਬਥੇਰਾ 10 ਦਿਨਾਂ ਨੂੰ ਤਾਂ ਦੇਸਾਂ ਦਾ ਸਾਗ।
ਬੀਜਤੀ ਤਾਈ ਤੁਸੀਂ ਵੀ?
ਹਾਂ, ਅਸੀਂ ਬੀਜ ਛੱਡੀ ਆ ਭਾਈ ਸਰੋਂ,
ਜਦੋਂ ਨੂੰ ਤੁਹਾਡੇ ਸਰੋਂ ਹੋਊਗੀ ਉਦੋਂ ਨੂੰ ਜੀ ਅੱਕ ਜੂ ਖਾ ਖਾ ਲੋਕਾਂ ਦਾ।
ਉਦੋਂ ਤਾਂ ਆਮ ਹੋ ਜੂ ਸਾਗ।
ਹਾਂ ਸਹੀ ਗੱਲ ਆ।
ਹਾਂ
ਚੱਲ ਵਧੀਆ ਤਾਈ, ਚੱਲ ਮੈਂ ਤੈਨੂੰ ਦਿਖਾ ਕੇ ਲਿਆਉਣੀ ਆ ਵੀ ਕਿੱਥੇ ਜੇ ਆ।
ਆ ਜਾ ਕੇ ਆ ਜਾ।
ਕੇਰਾਂ ਤਾਂ ਤੂੰ ਪੁੱਛ ਲਈ ਬੰਦਿਆਂ ਵਾਂਗੂ ਹਰਪ੍ਰੀਤ ਨੂੰ।
ਚੱਲ ਕੋਈ ਨਾ, ਫਿਰ ਆਪਾਂ ਪੁੱਛਾਂਗੇ। ਚੰਗਾ। ਨਾ ਤਾਂ ਸਾਗ ਨਹੀਂ ਮਿਲਿਆ, ਨਾਲੇ ਹੋ ਤਿੱਕਰ ਸਾਰੇ ਗੇੜੇ ਖਾ ਕੇ ਆ ਗਈਆਂ ਦੋਨੇ, ਨਾਲੇ ਕੋਈ ਆਈ ਨਹੀਂ ਵੀ ਕੋਈ ਚੀਰ ਨਹੀਂ, ਕੋਈ ਰੁੱਗ ਮੱਠੀ ਸਾਗ ਮਿਲ ਗਿਆ ਹੋਵੇ। ਕੁੜੇ ਹਰਪ੍ਰੀਤ, ਪਾਥੀਆਂ ਲਈ ਜਾਂਦੀਆਂ ਭਾਈ, ਤੇ ਮੈਂ ਤਾਂ ਸਾਗ ਪੁੱਛਣਾ ਆਈ ਆਂ, ਸਾਨੂੰ ਸਾਗ ਦੇ ਦੇ ਭਾਈ, ਮੈਨੂੰ ਤਾਂ ਥੋੜਾ ਜਿਹਾ ਧਰਨ ਨੂੰ।
ਕੀ ਹੈ ਤਾਈ? ਤਾਈ ਸਾਗ ਹੋਈ ਅਸੀਂ ਤਾਂ ਧਰਿਆ ਨਹੀਂ, ਅਸੀਂ ਤਾਂ ਉਹੀ ਗੱਲ ਮਸਾਂ ਸਰੋਂ ਹੋਈ ਹੈ, ਗਿੱਠ ਗਿੱਠ ਸਰੋਂ ਹੈਗੀ, ਛੋਟੀ ਜਿਹੀ ਕਿਆਰੀ ਬੀਜੀ ਹੈ, ਅਸੀਂ ਧਰਦੇ ਆਂ ਅੱਜ।
ਨਾ ਚੱਲ ਕੋਈ ਨਾ ਭਾਈ, ਤੂੰ ਘੱਟ ਧਰ ਲਈ, ਇੰਨਾ ਕੁ ਦੇ ਦੇ ਮੈਨੂੰ, ਵਿੱਚ ਮੈਂ ਪਾਲਕ ਪਾ ਲੂੰਗੀ ਤੇ ਬਸ ਇੰਨੇ ਨਾਲ ਹੀ ਸਾਨੂੰ ਸਰ ਜੂਗਾ।
ਤਾਈ ਹੱਦ ਹੋਈ ਪਈ ਹੈ ਤੇਰੇ ਵਾਲੀ, ਇੰਨਾ ਕੁ ਦੇ ਦੇ, ਇੰਨਾ ਕੁ ਤਾਂ ਸਾਗ ਹੀ ਹੈ ਸਾਰਾ। ਮੈਂ ਸਾਗ ਧਰਦੀ ਆਂ, ਬਾਹਲਾ ਕਰਦੀ ਆਂ ਨਾ, ਹੱਥ ਨੇ ਕੌਲੀ ਲੈ ਜੀ।
ਕੌਲੀ ਨਾਲ ਤਾਂ ਭਾਈ ਕੀ ਹੁੰਦਾ, ਸਾਨੂੰ ਸੁੱਖ ਨਾਲ ਟੱਬਰ ਨੂੰ ਤਾਂ ਵੀ ਤੇ ਇੰਨਾ ਤਾਂ ਹੋ ਵੀ, ਫੇਰ ਹੀ ਵਿੱਚ ਪਾਲਕ ਪਾਵਾਂਗੇ।
ਨਾ ਫਿਰ ਹੁਣ ਟੱਬਰ ਦਾ ਤਾਈ ਮੈਂ ਕਿਹੜਾ ਠੇਕਾ ਲਿਆ, ਤੈਨੂੰ ਦੇ ਦੂੰ, ਤੇਰਾ ਜੀ ਕਰਦਾ। ਐ ਕਰੋ ਭਾਈ, ਤੜਕੇ ਰੇੜੇ ਵਾਲਾ ਆਉਂਦਾ ਹੁੰਦਾ, 20 ਰੁਪਈਆਂ ਦੀ ਗੁੱਟੀ ਦਿੰਦਾ, ਲੈ ਦੋ ਗੁੱਟੀਆਂ ਲੈ ਕੇ ਧਰ ਲਓ ਫਿਰ।
ਨਾ ਉਹ ਪੁੱਤ ਸਵਾਦ ਨਹੀਂ ਬਣਦਾ, ਸ਼ਹਿਰਾਂ ਵਾਲਾ ਕੀ ਪਤਾ ਕਹੇ ਜੇ ਕੋਈ ਗੰਦੇ ਮੰਦੇ ਪਾਣੀਆਂ ਦਾ ਹੁੰਦਾ, ਇਹ ਆਪਣੇ ਦੇਖ ਟੂਟੀਆਂ ਦਾ ਪਾਣੀ ਲੱਗਦਾ।
ਦੇਖ ਤਾਈ, ਤੁਹਾਡਾ ਇੰਨਾ ਖੁੱਲਾ ਘਰ ਹੈ, ਘਰੇ ਕਿਆਰੀ ਬਣਾ ਲਓ ਤੇ ਬੀਜ ਲਓ ਭਾਈ। ਜਦੋਂ ਅਗਲਾ ਬੀਜ ਲੈ ਉਦੋਂ ਤੁਹਾਡੀ ਅੱਖ ਹੋ ਜਾਂਦੀ ਹੈ ਸਾਗ ਤੇ।
ਪੁੱਤ ਅਸੀਂ ਖੇਤ ਤੋਂ ਬੀਜ ਛੱਡਿਆਗਾ, ਹਜੇ ਸਾਡੀ ਸਰੋਂ ਛੋਟੀ ਐ, ਫੇਰ ਭਾਵੇਂ ਸਾਡੇ ਕਿੰਨਾ ਮਰਜ਼ੀ ਤੋੜ ਲਿਆਇਆ ਕਰਿਓ ਖੇਤੋਂ।
ਨਾ ਤਾਈ, ਨਾ ਤਾਂ ਮੈਂ ਕਿਸੇ ਦੇ ਤੋੜਨ ਜਾਵਾਂ, ਨਾ ਮੈਂ ਕਿਸੇ ਨੂੰ ਦੇਵਾਂ। ਜੇ ਤੂੰ ਲੈ ਕੇ ਜਾਣਾ ਨਾ, ਬਣਿਆ ਬਣਾਇਆ ਸਾਗ ਦੇ ਦੂੰ ਤੈਨੂੰ, ਲੈ ਜੀ।
ਬਣਾ ਬਣਾ ਤਾਂ ਨਹੀਂ ਭਾਈ ਮੈਂ ਲੈ ਕੇ ਜਾਂਦੀ, ਦੇਖ ਲੈ ਵਿੱਚ ਮੈਂ ਸੇਜਾ ਲੈ ਜੂ, ਕੁਛ ਗਾਜਰਾਂ ਦਾ ਖੜਾਗਾ, ਪਾਲਕ ਪਾ ਲੂੰ, ਮੇਥੇ ਲੈ ਜੂੰਗੀ, ਤੇ ਸਾਨੂੰ ਤਾਂ ਬਸ ਇੰਨੇ ਨਾਲ ਹੀ ਵਧੀਆ ਸਾਨੂੰ ਸਰ ਜੂਗਾ।
ਤਾਈ ਇਹ ਤੇਰੀ ਹੱਦ ਹੋਈ ਪਈ ਹੈ, ਗਾਜਰਾਂ ਦੇ ਸੇਜੇ ਦਾ ਕਦੇ ਸਾਗ ਬਣਿਆ ਅੱਜ ਤੱਕ?
ਉਹ ਭਾਈ ਵਿੱਚ ਪਾ ਲੈਂਦੇ ਨੇ, ਕਹਿ ਦਿੰਦੇ ਨੇ ਸੇਜਾ ਪਾ ਲੈ ਕੇ ਵੀ ਤੇਜ਼ਾਬ ਨਹੀਂ ਬਣਦਾ, ਬਲਾਈ ਚੰਗਾ ਹੁੰਦਾਗਾ।
ਤਾਈ ਬਹਾਨੇ ਜੇ ਨਾ ਕਰ, ਮੈਂ ਤੈਨੂੰ ਦੱਸਾਂ, ਸੇਜਾ ਤਾਂ ਉਹੀ ਗੱਲ ਘੱਟ ਤੋੜੇਂਗੀ, ਸਾਗ ਸਾਰਾ ਲੈ ਜਾਏਂਗੀ ਤੋੜ ਕੇ। 20 ਵਾਰੀ ਹੋਈ ਹੈ ਮੇਰੇ ਨਾਲ, ਮੈਂ ਨਹੀਂ ਦਿੰਦੀ ਭਾਈ, ਜਵਾਬ ਹੈ ਮੇਰਾ ਤਾਂ।
ਚੱਲ ਭਾਈ ਤੇਰੀ ਸਲਾਹ ਦੇਖ, ਮੈਂ ਤਾਂ ਪੁੱਛਣਾ ਹੀ ਸੀ ਕਿ ਨਾ ਦੇ ਦਿੰਦੀ ਭਾਈ ਮੰਗੇ ਤਾਂ ਸਾਗ ਲੋੜ ਸੀ।
ਹਾਂ, ਕਿਸੇ ਦੇ ਹੋਰ ਪੁੱਛਿਆ ਜਾ ਕੇ, ਸਾਰੇ ਪਿੰਡ ਨਹੀਂ ਬੀਜੀ ਸਰੋਂ, ਅਸੀਂ ਕਿਹੜਾ ਕੱਲਿਆਂ ਨੇ ਬੀਜੀ ਹੈ।
ਫੇਰ ਤਾਂ ਭਾਈ ਮੈਂ ਕਿਤੇ ਲਿਆਵਾਂ ਨਾ ਲਿਆਵਾਂ ਨਾ ਲਿਆਵਾਂ, ਪੁੱਛਾਂ ਨਾ ਪੁੱਛਾਂ, ਗਾਹਾਂ ਤਾਂ ਤੈਂ ਕੀ ਲੈਣਾ ਪੌੜੀ ਚੜ੍ਹ ਕੇ, ਤਾਂ ਇੱਥੋਂ ਪੁੱਛਿਆ ਸੀ ਤਾਂ ਮੈਨੂੰ ਜਵਾਬ ਦੇਤਾ।
ਤਾਈ ਜਵਾਬ ਦੇਵੇਂ, ਜੇ ਤਾਂ ਬਾਹਲਾ ਹੋਵੇ ਤਾਂ ਮੈਂ ਤੈਨੂੰ ਦੇ ਦਿਆਂ। ਹੁਣ ਤੂੰ ਤਾਂ ਉਹੀ ਗੱਲ ਭਾਈ, ਥੱਬਾ ਤੂੰ ਪਾਲੇਂਗੀ ਤੇ ਮੁੱਠੀ ਸਾਗ ਹੈ।
ਐਡੀ ਭਾਈ ਕਿਆਰੀ ਖੜੀ ਆ ਗਿਆ, ਕੋਈ ਤੂੰ ਆ ਜਾ, ਕੋਈ ਦੱਸ, ਕੋਈ ਤੂੰ ਆਡੀ ਦੇਗਾ ਤਾਂ ਨਹੀਂ ਭਰੇਂਗੀ, ਇੰਨਾ ਕੀ ਧਰੇਂਗੀ?
ਤਾਈ ਕੇ ਪਤੀਲਾ ਭਰ ਕੇ ਰਿੰਨਣਾ ਪਊਗਾ, ਮੈਂ ਤੈਨੂੰ ਦੱਸਾਂ ਕਿੰਨੇ ਜਾਣੇ ਮੰਗਣ ਆ ਜਾਂਦੇ ਆ, ਧਰਦੇ ਮਗਰੋਂ ਮੰਗ ਤੇ ਪਹਿਲਾਂ ਖੜ ਜਾਂਦੇ ਆ।
ਮੰਗਦੇ ਤਾਂ ਭਾਈ ਖੜਦੇ ਨੇ, ਚੱਲ ਕੋਈ ਨਾ ਭਾਈ, ਬਸ ਦੇ ਘਰਾਂ ਤਾਂ ਆਉਂਦੀ ਹੁੰਦੇ ਕੋਲ ਪਤਾ ਲੱਗ ਜਾਂਦਾ ਵੀ ਨਦੀ ਦਾ ਸਾਗ ਦਾ ਹਜੇ ਆਹ ਦਾ 20 ਦਿਨਾਂ ਨੂੰ ਕਿਸੇ ਨੇ ਨਹੀਂ ਧਰਨਾ।
ਆਹੋ ਕੀ ਲੈਣਾ, ਕੋਈ ਨਹੀਂ ਫਿਰ ਜਦੋਂ ਨਹੀਂ ਧਰਨਾ ਨਾ ਤੂੰ ਉਦੋਂ ਧਰ ਲਈ। ਮੈਂ ਤੈਨੂੰ ਦੱਸਾਂ, ਜੇ ਇੰਨਾ ਸ਼ੌਂਕ ਹੈ ਤਾਂ ਆਪ ਬੀਜ ਲਿਆ ਕਰੋ ਭਾਈ, ਸਾਡੇ ਤਾਂ ਆਪਦੇ ਜੋਗਰਾ ਹੈ, ਤੋੜੀ ਜਾਂਦਾ ਉਹ।
ਲੈ ਦੇਖ ਲੈ, ਮੰਗੇ ਤੋਂ ਜਵਾਬ ਦੇ ਤਾਂ 18 ਸੁਣਾ ਕੇ ਗਈ ਆ ਗੱਲਾਂ। ਤੂੰ ਚਿੱਤ ਮੰਨਦਾ ਦੋ ਚੀਰਨੀਆਂ ਦੇ ਦੇ, ਨਹੀਂ ਨਾ ਦੇ, ਦੇਖੀ ਜਾਊ, ਤੂੰ ਆਈ ਨਹੀਂ ਦਿੰਦੀ ਹੁਣ ਮੰਗੇ ਤੋਂ, ਹੁਣ ਤੈਨੂੰ ਚੋਰੀਆਂ ਤੋੜ ਕੇ ਲੈ ਕੇ ਜਾਵਾਂਗੇ, ਆਈ ਤੂੰ ਕਾਹਨੂੰ ਦਿੰਦੀ ਆ ਸਾਗ ਸਾਨੂੰ?
ਲੈ ਤਾਈ ਨੇ ਤਾਂ ਕੁਛ ਦੱਸਿਆ ਨਹੀਂ ਹੈਗਾ, ਮੈਂ ਤਾਂ ਆਪ ਹੀ ਜਾ ਕੇ ਆਉਣੀ ਆ, ਆਪ ਹੀ ਪੁੱਛਦੀ ਆ ਜਾ ਕੇ। ਨਹੀਂ ਕੌਣ ਬੜਿਆ ਖੜਾ ਆਹ? ਇਹ ਤਾਂ ਮੈਨੂੰ ਲੱਗਦਾ ਬਾਈ ਗਰਲਾਲ ਹੈ। ਕੀ ਕਰੀ ਜਾਂਦਾ? ਚੱਲ ਇਸੇ ਨੂੰ ਪੁੱਛਦੀ ਆ। ਨਾ ਬਾਈ, ਸਾਗ ਤੋੜਦਾ ਸੀ?
ਰਾਜਵੀਰ ਸਾਗ ਤੋੜਦਾ ਸੀ, ਹਜੇ ਹੋਇਆ ਤਾਂ ਹੈ ਨਹੀਂ ਸਾਡੇ, ਹਜੇ ਛੋਟਾ ਛੋਟਾ ਹੀ ਹੈਗਾ।
ਲੈ ਆ ਤਾਂ ਪੱਤਾ ਪੱਤਾ ਜਿਹਾ ਤਾਂ ਬਾਹਲਾ ਸਵਾਦ ਬਣਦਾ ਹੈ।
ਪੱਤਾ ਪਤਾ ਹੈ ਤਾਂ ਕਿਹੜਾ ਮਾੜਾ ਮੋਟਾ ਕੋਈ ਗੰਦਲ ਤਾਂ ਬਣੇ ਸਾਗ ਦੀ। ਉਹ ਮੇਥੇ ਤਾਂ ਸਾਡੇ ਹੋਏ ਖੜੇ ਨੇਗੇ।
ਗੰਦਲ ਤਾਂ ਭਾਈ ਹਜੇ ਤੈਨੂੰ ਪਤਾ ਰੁੱਤ ਨਹੀਂ ਆਈ, ਜਦੋਂ ਰੁੱਤ ਆ ਗਈ ਉਦੋਂ ਗੰਦਲਾਂ ਵਾਲਾ ਊਂ ਨੀ ਸਵਾਦ ਲੱਗਦਾ, ਉਦੋਂ ਜੀ ਅੱਕ ਜਾਂਦਾ।
ਉਹ ਅੱਜ ਹਰਪ੍ਰੀਤ ਅੱਜ ਕਹਿੰਦੀ ਸੀ, ਰਾਏ ਜੀ ਕਰਦੇ ਸੀਗੇ, ਮੈਂ ਕਿਹਾ ਚੱਲ ਬਣਾ ਲੈਂਦੇ ਆ ਪੱਤਰੇ ਦਾ ਸਾਗ, ਫਿਰ ਹੋਰ ਕੀ ਹੈ।
ਚੱਲ ਐਂ ਕਰ ਬਾਈ, ਵਧੀਆ ਗੱਲ ਐ, ਬਣਾ ਲਓ ਤੇ ਚੀਰਨੀ ਕ ਮੈਨੂੰ ਵੀ ਦੇ ਬਾਈ ਬਣ ਕੇ ਤੋੜ ਕੇ, ਮੇਰਾ ਤਾਂ ਆਪ ਸਾਗ ਨੂੰ ਬਣੀ ਜੀ ਕਰੀ ਜਾਂਦਾ ਸੀਗਾ।
ਰਾਜਵੀਰ ਮੇਰੀ ਗੱਲ ਸੁਣ ਲੈ, ਥੋੜਾ ਜਿਹਾ ਤਾਂ ਸਾਡੇ ਸਾਗ ਹੈਗਾ, ਥੋੜੇ ਜਿਹੇ ਮੇਥੇ ਨੇਗੇ, ਤੂੰ ਐਂ ਕਰ ਜੇ
ਨਾ ਹੁਣ ਤੁਸੀਂ ਸਾਰਾ ਹੀ ਤਾਂ ਨਹੀਂ ਖਾ ਜਾਓਗੇ, ਮੈਨੂੰ ਤਾਂ ਇੱਕ ਚੀਰਨੀ ਵਾਧੂ ਆ ਸਾਗ ਦੀ।
ਨਹੀਂ ਹਜੇ ਹੋਈ ਨਹੀਂ ਹੈਗਾ, ਕੋਈ ਨਹੀਂ ਤਾਂ ਹੋ ਗਿਆ ਅਸੀਂ ਦੇ ਦਿਆਂਗੇ। ਤੂੰ ਐਂ ਕਰ, ਜੇ ਨਹੀਂ ਕੋਈ ਦਾਲ ਸਬਜ਼ੀ ਨਾ ਬੈਂਗਣੀ ਲੈ ਜਾ,
ਨਾ ਬੈਂਗਣੀ ਦਾ ਕੀ ਕਰਾਉਣੀ ਭਾਈ, ਹੁਣ ਤਾਂ ਬੈਂਗਣੀ ਕੌੜੀ ਬਣਦੀ ਐ, ਸਵਾਦ ਨਹੀਂ ਬਣਦੀ।
ਆ ਕੁਮਾਰ ਖੜਾ ਕੁਮਾਰ ਲੈ ਜਾ।
ਲੈ ਕੁਮਾਰ ਕੋਈ ਖਾਣ ਵਾਲੀ ਚੀਜ਼ ਆ? ਅਸੀਂ ਤਾਂ ਉਹੀ ਨਹੀਂ ਕਦੇ ਕੁਮਾਰ ਕਮੂਰ ਧਰਿਆ ਹੈਗਾ, ਤੁਸੀਂ ਧਰ ਲਓ। ਨਾ ਇਹ ਤੁਸੀਂ ਇੰਨਾ ਕਾਹਤੋਂ ਲਾਇਆ ਹੈਗਾ?
ਅਸੀਂ ਇਹ ਐਂ ਲਾਇਆ ਵੀ ਚੱਲ ਕੋਈ ਮੰਗਣ ਆ ਜਾਂਦਾ, ਹੁਣ ਸਾਗ ਤਾਂ ਅਸੀਂ ਮੇਥੇ ਤਾਂ ਕਿੱਥੋਂ ਦੇਵਾਂਗੇ, ਚੱਲ ਆਹ ਦੇ ਦਿੰਦੇ ਆ ਅਗਲੇ ਨੂੰ।
ਲੈ ਜਿਹੜੀ ਚੀਜ਼ ਅਗਲਾ ਮੰਗਣ ਆਉਂਦਾ ਉਹ ਤਾਂ ਤੁਸੀਂ ਦਿੰਦੇ ਨਹੀਂਗੇ, ਨਾ ਕੁਮਾਰ ਕੀ ਅਗਲੇ ਨੇ ਸਿਰ 'ਚ ਮਾਰਨਾ। ਤੂੰ ਐ ਨਾ ਕਰ ਬਾਈ ਬਣ ਕੇ, ਮੈਨੂੰ ਇੱਕ ਚੀਰਨੀ ਸਾਗ ਦੀ ਤੋੜ ਕੇ ਦੇ।
ਨਾ ਰਾਜਵੀਰ ਮੇਰੀ ਗੱਲ ਸੁਣ ਲੈ, ਪਹਿਲਾਂ ਅਸੀਂ ਆਪ ਤਾਂ ਧਰ ਲਈਏ, ਅਸੀਂ ਤਾਂ ਆਪ ਤਾਂ ਇਹ ਸਾਗ ਧਰਿਆ ਨਹੀਂਗਾ।
ਨਾ ਭਾਈ ਚੱਲ ਕੋਈ ਨਾ, ਤੁਸੀਂ ਵੀ ਧਰ ਲਓਗੇ, ਐਡੇ ਐਡੇ ਤਾਂ ਮੇਥੇ ਹੋਏ ਪਏ ਆ, ਧਨੀਆ ਹੋਇਆ ਪਿਆ ਆ, ਪਾਲਕ ਵੀ ਵਧੀਆ ਹੋਈ ਪਈ ਹੈਗੀ, ਸਾਗ ਹਜੇ ਹੋਇਆ ਕਿਉਂ ਨਹੀਂ?
ਰਾਜਵੀਰ ਜੀ ਅਸੀਂ ਲਾਉਣੇ ਆ ਫੇਰ ਹੀ ਸਾਡੇ ਸਮਾਨ ਹੁੰਦਾ, ਤੁਸੀਂ ਲਾ ਲਿਆ ਕਰੋ ਨਾ, ਤੁਹਾਡੇ ਕੋਲ ਤਾਂ ਥਾਂ ਵਾਧੂ ਪਿਆ ਹੈਗਾ, ਤੁਸੀਂ ਆਪ ਤਾਂ ਲਾਉਂਦੇ ਨਹੀਂ।
ਸਾਡੇ ਤਾਂ ਨਾ ਖੇਚਲਾ ਵਾਲੀ ਕਰਨ ਤੋਂ ਡਰਦੇ ਆ ਬੰਦੇ, ਬੀਜਦੇ ਨਹੀਂ ਹੈਗੇ। ਉਹ ਆਏ ਆ ਚੱਲ ਮੇਰੇ ਜੀ ਕਰਦਾ, ਉਹਨਾਂ ਨੇ ਕਿਹੜਾ ਖਾਣਾ, ਮੈਂ ਤਾਂ ਆਪਦੇ ਜੋਗਰਾ ਬਣਾ ਲੂੰਗੀ।
ਨਾਲੇ ਆਪਣੇ ਆਪ ਮੁੱਲ ਵਾਲਾ ਆਉਂਦਾ ਹੁੰਦਾ ਘੋੜੇ ਵਾਲਾ, ਉਹ ਤੋਂ ਮੁੱਲ ਲੈ ਲਿਓ ਤੁਸੀਂ ਸਵੇਰੇ।
ਮੁੱਲ ਲੈਣ ਤਾਂ ਅਸੀਂ ਵੀ ਜਾਣਦੇ ਆ, ਹੁਣ ਤੁਹਾਡੇ ਕਹੇ ਤੋਂ ਥੋੜਾ ਲਵਾਂਗੇ। ਚੱਲ ਠੀਕ ਆ।
ਫਿਰ ਇਹ ਸਾਡੇ ਬਾਹਲਾ ਹੁੰਦਾ, ਮੈਂ ਜਵਾਬ ਨਹੀਂ ਦਿੰਦਾ, ਇਸ ਨੂੰ ਦੇ ਨਹੀਂ ਸਕਦਾ। ਤੂੰ ਐਂ ਕਰੀ ਫੇਰ ਆ ਜੀ ਲੋਹੜੀ ਜੀ ਵੇਲੇ ਤਾਂ ਵਧੀਆ ਹੋ ਜਾਂਦਾ, ਉਦੋਂ ਲੈ ਜੀ।
ਨਾ ਚੱਲ ਕੋਈ ਨਹੀਂ, ਮੈਂ ਤਾਂ ਕਿਸੇ ਨੂੰ ਹੋਰ ਪੁੱਛ ਲੂੰਗੀ, ਤੁਸੀਂ ਧਰ ਲਓ। ਨਾ ਤੁਸੀਂ ਆ ਵਿਆਹ 'ਚ ਨਹੀਂ ਗਏ, ਇਹਨਾਂ ਨੇ ਤੁਹਾਨੂੰ ਸੱਦਿਆ ਨਹੀਂ ਵਿਆਹ 'ਚ?
ਵਿਆਹ ਉਹ ਗੱਲ ਹੈ ਕਿ ਸੱਦੀ ਨਾ ਬੁਲਾਈਏ ਕਿ ਮੈਂ ਲਾੜੀ ਤਾਈ ਹਨਾ, ਉਹ ਹੁਣ ਤਾਂ ਸਾਨੂੰ ਸਕੀ ਗੱਲ ਕਰ, ਸਾਨੂੰ ਸੱਦੀ ਨਾ, ਸਾਡੀ ਬਣਦੀ ਘੱਟ ਹੀ ਹੈ ਇਹਨਾਂ ਨਾਲ।
ਸਹੀ ਗੱਲ ਆ। ਕੁਛ ਤੁਸੀਂ ਆਏ ਨਹੀਂ ਗਏ ਹੋਣੇ ਵੀ ਜੇ ਅਸੀਂ ਵਿਆਹ 'ਚ ਵਗ ਗਏ ਤਾਂ ਸਾਡਾ ਕੋਈ ਸਾਗ ਨਾ ਤੋੜ ਕੇ ਲੈ ਜੇ।
ਨਾ ਐ ਤਾਂ ਕੋਈ ਨਹੀਂ, ਐ ਤਾਂ ਸਾਗ ਦੀ ਕੀ ਗੱਲ ਹੈ, ਜੇ ਤੂੰ ਨਾਰ ਖਾਣੇ ਆ ਨਾਰ ਲੈ ਜਾਂ ਅਮਰੂਦ ਖੜੇ ਨੇਗੇ।
ਨਾ ਨਾ ਨਾ, ਨਾਰਾਂ ਦੀ ਤਾਂ ਲੋੜ ਨਹੀਂ, ਨਾ ਅਮਰੂਦਾਂ ਦੀ ਲੋੜ ਆ, ਅਸੀਂ ਤਾਂ ਸਾਗ ਹੀ ਲੈਣਾ ਸੀਗਾ। ਚੱਲ ਕੋਈ ਨਹੀਂ, ਜੇ ਤੁਸੀਂ ਨਹੀਂ ਦਿੰਦੇ।
ਸਾਗ ਕੋਈ ਨਹੀਂ, ਤੈਨੂੰ ਜਵਾਬ ਨਹੀਂ ਦਿੰਦਾ, ਲੋਹੜੀ ਜੇ ਵੇਲੇ ਆਈ, ਉਦੋਂ ਪਹਿਲਾਂ ਤਾਂ ਨਹੀਂ ਹੁੰਦਾਗਾ।
ਨਾ ਚੱਲ ਕੋਈ ਨਹੀਂ ਬਾਈ, ਠੀਕ ਆ, ਚੰਗਾ।
ਲੈ ਕੀ ਕਰੀਏ, ਆਪ ਤਾਂ ਹਜੇ ਮਾੜਾ ਜਿਹਾ ਸਕੀਮ ਹੀ ਕਰਦੇ ਸੀਗੇ, ਮੰਗ ਤੇ ਪਹਿਲਾਂ ਖੜੇ ਰਹਿੰਦੇ ਨੇ, ਕੀ ਕਰੀਏ ਹੁਣ, ਨਾ ਜਵਾਬ ਦੇਣ ਜੋਗਾ, ਮਸਾਂ ਜਵਾਬ ਦਿੱਤਾ ਹੈ। ਲੈ ਮੈਨੂੰ ਤਾਂ ਹੁਣ ਆਇਆ ਮਹਾ ਜੜਾਂ ਹੀ ਆਉਂਦੀਆਂ ਨੇ, ਹੱਥਾਂ ਦਾ ਟੁੱਟਦਾ ਨਹੀਂ, ਕੋਈ ਦਾਤੀ ਜੀ ਲੈਣਾ, ਦਾਤੀ ਨਾਲ ਵੱਢਾਂਗੇ। ਉਹ ਤਾਂ ਮੰਗ ਤੇ ਵਾਲੇ ਨੇ, ਨਾ ਜਵਾਬ ਦੇਣ ਜੋਗੇ ਆ, ਕਿਹਾ ਵੀ ਹੋਰ ਕੋਈ ਸਬਜ਼ੀ ਹੈ ਜਾਂ ਨਾ ਹੋਰ ਲੈ ਜਾਂਦੇ ਨੇ, ਉਹ ਸਭ ਕੋਲ ਹੀ ਥਾਂ ਤਾਂ ਹੈਗਾ ਹੈਗਾ, ਆਪ ਤਾਂ ਖੇਚਲਾ ਨਹੀਂ ਕਰਦਾ ਅਗਲਾ, ਮੁੱਲ ਲੈ ਲਓ ਜੇ ਤੁਹਾਨੂੰ ਬਾਹਲਾ ਹੀ ਇੰਨਾ ਹੀ ਸਾਗ ਦਾ।
ਨਹੀਂ ਆ ਜਾ ਤਾਈ, ਤੋੜੀ ਜਾਂਦਾ ਸੀਗਾ, ਪਤਾ ਨਹੀਂ ਤੋੜਦਾ ਸੀ, ਪਤਾ ਨਹੀਂ ਤੋੜਨ ਦੀ ਸਕੀਮ ਕਰਦਾ ਸੀ ਗਰਲਾਲ, ਤੇ ਉਹ ਤਾਂ ਵੜ ਗਿਆ ਅੰਦਰ ਪਤਾ ਨਹੀਂ ਕੀ ਲੈਣ। ਆ ਜਾ ਆਪਾਂ ਜਰਕਦੇ ਨਹੀਂ ਤੋੜ ਲਾਂਗੇ, ਤੂੰ ਨਿਗਾਹ ਰੱਖੀ, ਜੇ ਕਈ ਵਾਰੀ ਗਰਲਾਲ ਜਾਂ ਹਰਪ੍ਰੀਤ ਬਾਹਰ ਆ ਗਏ ਉਹਨਾਂ ਨੂੰ ਗੱਲੀ ਲਾ ਲਈ, ਮੈਂ ਤਾਂ ਗੰਨਿਆਂ ਜਿਹੇ ਦੇ ਓਲੇ ਦੀ ਹੋ ਕੇ ਟੱਪ ਜੂ।
ਚੰਗਾ, ਪਰਾਂ ਹੀ ਟੱਪ ਜੀ, ਮੈਂ ਰੱਖੂੰਗੀ ਨਿਗਾਹ।
ਆਹੋ ਆ ਜਾ ਆ ਜਾ, ਹੁਣ ਤਾਂ ਮੌਕਾ ਹੈਗਾ।
ਆ ਜਾ, ਆ ਜਾ, ਭੱਜਾ ਫਿਰ। ਪਹਿਲਾਂ ਮੈਂ ਪੁੱਛਿਆ ਹਰਪ੍ਰੀਤ ਨੂੰ, ਮੈਂ ਕੁੜਾ ਇੰਨਾ ਕੁ ਸਾਗ ਦੇ ਦੇ, ਤਾਈ ਆਦੀ ਮੈਂ ਧਰਨਾ। ਮੈਂ ਕਿਹਾ ਤੂੰ ਆਦੀ ਤੂੰ ਦੇਗ ਭਰ ਕੇ ਤਾਂ ਨਹੀਂ ਧਰੇਂਗੀ? ਕਹਿੰਦੀ ਤਾਂ ਮੈਂ ਜੋ ਸਾਗ ਤਾਂ ਐਡੀ ਕਿਆਰੀ ਖੜੀ ਹੈਗੀ, ਉਹੀ ਨਹੀਂ ਦੇਖੇ ਬਚਦੇ ਮਾਜਨ
ਨੀਤ ਮਾੜੀ ਐ ਦੋਨੇ ਜੀਆਂ ਦੀ, ਸਾਗ ਤਾਂ ਬਥੇਰਾ ਖੜਾ ਹੈਗਾ। ਮੇਰਾ ਤਾਂ ਐਂ ਜੀ ਕਰਦਾ ਗੋਭੀ ਗੋਭੀ ਜੀ ਪੱਟ ਕੇ ਸਿੱਟ ਜਾ।
ਮਾਜਨਾ ਨਹੀਂ ਦਾ ਸਾਗ ਦੇਣ ਦਾ।
ਤੂੰ ਐਂ ਕਰ ਤਾਈ, ਮਾੜੀ ਜੀ ਨਿਗਾਹ ਮਾਰ ਕੇ ਆ, ਮੈਂ ਵੜਦੀ ਆਂ ਬਾੜੀ ਚ, ਉਰੀ ਆ ਜੀ। ਲੈ ਨੀ ਬੜਾ ਜਰਕਦੇ ਨੇ ਮੈਂ ਤਾਂ।
ਕੋਈ ਨਹੀਂ, ਵਗ ਜਾ, ਕੋਈ ਨਹੀਂ, ਭੱਜ ਭੱਜ ਭੱਜ, ਕੋਈ ਨਹੀਂ ਕੋਈ ਨਹੀਂ, ਹੌਲੀ ਜਾਈ ਚੱਲ, ਮੈਨੂੰ ਵੀ ਤੋੜਦੀ ਜਾ ਚੀਰਨੀਆਂ।
ਤਾਈ ਨਿਗਾਹ ਰੱਖ। ਚੰਗਾ
ਲੈ ਰਾਜਵੀਰ ਤਾਂ ਜੜਕਦੇ ਨੇ ਵੜ ਗਈ, ਹੈ ਤਾਂ ਨਹੀਂ ਕੋਈ ਨਾ, ਹੈ ਨਹੀਂ ਕੋਈ ਨਹੀਂ।
ਦੇਖ ਲੈ ਤਾਈ, ਕਿਤੇ ਕੋਈ ਆਉਂਦਾ ਨਾ ਹੋਵੇ।
ਮੈਂ ਤਾਂ ਆਪ ਇੱਥੋਂ ਦੀ ਜਾ ਕੇ ਮੈਂ ਤਾਂ ਆਪ ਤੋੜ ਲਾ ਆਪਦੇ ਜੋਕਰਾ, ਇਹ ਕੀ ਪਤਾ ਆਪਦਾ ਤੋੜ ਕੇ ਭੱਜ ਜੇ।
ਨੀ ਤਾਈ ਗਾਜਰਾਂ ਦਾ ਸੇਜਾ ਕਿੰਨਾ ਕੁ ਤੋੜਾਂ?
ਬਸ ਬੱਤ ਸਿੱਧੇ ਤੋੜ ਲਾ, ਵਿੱਚ ਦੋ ਕੁ ਚੀਰਨੀਆਂ ਸੇਜੇ ਦੀਆਂ ਤੋੜ ਲਾ, ਗਾਜਰਾਂ ਦੇ ਵਿੱਚ ਆਪਾਂ ਆਹ ਤੋੜਾਂਗੇ।
ਵਿੱਚ ਸਾਗ ਤੋੜਾਂਗੇ?
ਹਾਂ, ਵਿੱਚ ਸਾਗ ਤੋੜਾਂਗੇ।
ਤੋੜਦਾ ਹੀ ਇਧਰੋਂ ਜੇ ਲੱਗ ਜਾ ਤੋੜਨਾ।
ਤੋੜਦੀਆਂ ਤੋੜਦੀਆਂ ਭਾਜਾ ਕੇਰਾਂ, ਬਸ ਨਿਗਾਹ ਰੱਖ ਤੂੰ
ਤਾਈ ਪਤਾ ਨਾ ਲੱਗ ਜੇ ਕਿਤੇ ਆਪਣਾ ਨਾਂ ਨਾ ਆ ਜੇ।
ਦੇਖ।
ਮਿੰਟ ਮਾਰ ਜਰਕਦੇ ਨੇ। ਤਾਈ ਮੇਥੇ ਵੀ ਤੋੜਨਾ?
ਹਾਂ ਹਾਂ, ਤੋੜ ਲਾ ਭਾਈ, ਤੋੜ ਲਾ।
ਚੱਲ ਤਾਈ ਦਵਾ ਦਾ ਮਿੰਟ ਮਾਰ ਮਿੰਟ। ਲੈ ਫੜਾ ਫੜਾ।
ਚੱਲ ਚੱਲ ਚੱਲ, ਆ ਜਾ ਆ ਜਾ ਆ ਜਾ, ਕੇਰਾ ਭੱਜਿਆ ਕੇਰਾ, ਤੋੜ ਦੇ ਕੇਰਾ ਸਾਰਾ, ਮਿੰਟ ਮਾਰ ਕੇਰਾ।
ਲਿਆ ਤਾਈ ਲਿਆ ਜਰਕਦੇ ਨੇ।
ਲੈ ਲੈ ਬਸ ਭਾਈ, ਮੈਂ ਤਾਂ ਦਬਾ ਦਬ ਤੋੜ ਲਾ, ਮੈਂ ਤਾਂ ਦਬਾ ਦਬ। ਤੂੰ ਕਿੰਨਾ ਕੁ ਤੋੜ ਲਿਆ?
ਆ ਜਾ ਤਾਈ, ਹੈਗਾ ਹੈਗਾ ਬਥੇਰਾ।
ਲੈ ਬਸ ਇਹ ਦਬਾ ਦਬ ਮਿੰਟ ਮਾਰ।
ਲੈ ਫੜਾ।
ਜੀ ਨਾਲੇ ਰਾਜ ਮੇਰੀ ਬੈਂਗਣੀ ਖੜੀ ਆ, ਮੈਂ ਤਾਂ ਕਹਿੰਦੀ ਆਪਾਂ ਬੈਂਗਣੀ ਜੀ ਤੋੜ ਲਈਏ ਇਹਨਾਂ ਦੀ।
ਨੀ ਬਸ ਤਾਈ ਲਿਆ ਫੜਾ, ਮੈਂ ਟੱਪ ਜਾਨੀ ਇੱਧਰ ਦੀ। ਚੱਲ ਚੱਲ ਨਿਕਲ ਜਾ ਇੱਧਰ ਦੀ, ਨਿਕਲ ਚੱਲ ਕਿਤੇ ਆ ਜਾਣ।
ਆ ਜਾ ਭੱਜਾ ਕੇਰਾ, ਆ ਜਾ ਆ ਜਾ ਆ ਜਾ ਆ ਜਾ ਕੇਰਾ,
ਭੱਜ ਚੱਲ ਨੀ ਤਾਈ।
ਭੱਜ ਭੱਜ ਭੱਜ, ਆਪਣਾ ਕੰਮ ਬਣ ਗਿਆ ਕੇਰਾ, ਆ ਜਾ।
ਉਹ ਮੈਂ ਮਰ ਜਾ, ਇੱਥੇ ਪੱਤੇ ਪੁੱਤੇ ਵੀ ਨਾ ਡਿੱਗ ਜਾਣ ਕਿਤੇ, ਪਤਾ ਲੱਗ ਜੇ।
ਕੁਛ ਨਹੀਂ ਡਿੱਗਦਾ ਕੇਰਾ, ਆਪਾਂ ਕਿਤੇ ਬਾੜੀ ਚੋਂ ਵਗ ਗਈਆਂ ਫੇਰ ਆਪਣਾ ਕੀ ਨਾਂ ਗਾ ਕੇਰਾ, ਬਸ ਚੋਰ ਵਾਢੇ ਚ ਨਾ ਫਸੇ।
ਇੱਧਰ ਆ ਜਾ ਇੱਧਰ।
ਆਏਂ ਤੇ ਵਗ ਚੱਲੇ ਸਾਡੇ,
ਨੀ ਐਂ ਦੀ ਪਤਾ ਲੱਗ ਜੂ, ਐਂ ਦੀ ਚੱਲਾਂਗਾ ਉੱਤੋਂ ਦੀ।
ਚੱਲ ਕੇਰਾ ਭੱਜ ਚੱਲ।
ਉਹ ਜੇ ਤੂੰ ਸਾਗ ਤੋੜੇ ਨਹੀਂ ਲਿਆਈ ਚੱਕੀ ਤੁਰਿਆ ਫਿਰਦਾ, ਮੈਂ ਤਾਂ ਕਿਹੜੇ ਵੇਲੇ ਦੀ ਪਾਥੀਆਂ ਧਰ ਕੇ ਮੈਂ ਤਾਂ
ਉਹ ਮੈਂ ਤਾਂ ਨਾ ਦਾਤੀ ਲੈਣ ਆ ਗਿਆ ਸੀ, ਮੈਂ ਕਿਹਾ ਕਾਹਨੂੰ ਪੱਟਿਆ ਨਾ ਜਾਵੇ। ਲੈ ਰਾਜਵੀਰ ਮੈਥੋਂ ਸਾਗ ਮੰਗਦੀ ਸੀ ਮੱਲੋ ਮੱਲੀ ਬਾੜੀ 'ਚ ਵੜਨ ਨੂੰ ਫਿਰੇ, ਉਹ ਤਾਂ ਦੇਖ ਲੈ।
ਨਾ ਰਾਜਵੀਰ ਵੀ ਮੰਗਦੀ ਸੀ ਉਧਰੋਂ, ਤਾਈ ਮੈਨੂੰ ਕਹਿੰਦੀ ਲੈ, ਕਹਿੰਦੀ ਕਿ ਦੋ ਚੀਰਨੀਆਂ ਦੇ ਦੇ। ਮੈਂ ਕਿਹਾ ਤਾਈ ਦੋ ਚੀਰਨੀਆਂ ਤਾਂ ਸਾਰੀਆਂ ਤੈਨੂੰ ਦੇ ਕੇ ਅਸੀਂ ਕੀ ਕਰਾਂਗੇ?
ਉਹ ਤੂੰ ਤਾਂ ਐਂ ਕਹਿੰਦੀ ਸੀ ਅਗਰ ਕਿਸੇ ਨੂੰ ਪਤਾ ਨਾ ਲੱਗ ਜੇ, ਆਪਣਾ ਰੱਜਿਆ ਰਜਾਈ ਨਾ ਕੋਈ ਸਾਗ ਲੈ ਜੇ, ਇਹ ਤਾਂ ਬਾੜੀ 'ਚ ਤੋੜਨ ਨੂੰ ਫਿਰਦੀਆਂ ਨੇ।
ਰਿੱਜੇ ਰਜਾਏ ਨੂੰ ਤਾਂ ਮੰਨਦੀਆਂ ਨਹੀਂ। ਮੈਂ ਤਾਈ ਨੂੰ ਕਿਹਾ ਸੀ, ਮੈਂ ਆਖਿਆ ਤਾਈ ਤੂੰ ਕੌਲੀ ਸਾਗ ਦੀ ਲੈ ਜੀ, ਕਹਿੰਦੀ ਲੈ ਐਡਾ ਟੱਬਰਾ ਕੌਲੀ ਨਾਲ ਸਾਡਾ ਕੀ ਬਣਦਾ।
ਉਹ ਚੰਗਾ ਕਿਸੇ ਨੂੰ ਜਵਾਬ ਦਿੱਤੇ ਕੀ ਫਾਇਦਾ ਹੈਗਾ, ਐਵੇਂ ਨਾ ਕਿਸੇ ਨੂੰ ਕਹਿ ਗਈ।
ਚੱਲ ਮੈਂ ਤਾਂ ਹੁਣ ਉਹੀ ਗੱਲ ਮੱਝਾਂ ਨੂੰ ਨੀਰਾ ਵੀ ਪਾਇਆ ਹੀ, ਐ ਕਰ ਭੱਜ ਕੇ ਤੋੜ ਕੇ ਲਿਆ, ਫਿਰ ਧਰ ਕੇ ਫਿਰ ਕਵੇਲਾ ਹੋ ਜੂ।
ਉਹ ਮੈਂ ਲਿਆਉਣਾਗਾ ਦਾਤੀ ਨਾਲ ਵੱਢ ਕੇ ਲਿਆਉਂ, ਪੱਟਿਆ ਜਾਂ ਨਾ ਜਾਵੇ ਕਦੇ।
ਜਾ ਜਾ ਸਾਰੇ ਹੀ ਵੱਢ ਲਈ ਹੁਣ ਉੱਤੋਂ ਉੱਤੋਂ।
ਆਹੋ ਕੋਈ ਹੋਰ ਲੈ ਨਾ ਜਾਵੇ ਹਨਾ, ਵੱਢ ਹੀ ਲਵਾਂਗੇ, ਖਾ ਤਾਂ ਲਵਾਂਗੇ ਵੀ ਕੋਈ ਹੋਰ ਲੈ ਜਾਊਗਾ।
ਚੱਲ ਫਿਰ ਮੈਂ ਵੀ ਦੇਖਾਂ ਜਾ, ਮੈਂ ਬਣਾ ਦਾਨੀ ਨਾਲ।
ਹਾਂ
ਅੜੇ ਸਾਗ ਤਾਂ ਕਿਵੇਂ ਮੱਧਿਆ ਜਾਂ ਪਿਆ ਲੱਗਦਾ।
ਆਹ ਕੀ ਕਰਿਆ ਪਿਆ, ਪਸ਼ੂ ਵੜਿਆ ਹੁੰਦਾ ਕੋਈ ਵਿੱਚ।
ਬੂਮਾ ਮਰ ਜਾ, ਇਹ ਤਾਂ ਐ ਲੱਗਦਾ ਜਿਵੇਂ ਤੋੜਿਆ ਪਿਆ ਹੁੰਦਾ। ਨਹੀਂ ਤੂੰ ਛੱਡ ਕੇ ਉੱਡ ਗਿਆ, ਮੈਂ ਮੱਝਾਂ ਕੰਨੀ ਬਾਗੀ।
ਉਹ ਤਾਂ ਸਾਰੇ ਹੀ ਤੋੜ ਕੇ ਲੈ ਗਈ, ਸਾਗ ਇੱਥੇ ਕਿਹੜਾ ਰਹਿ ਗਿਆ? ਮੈਨੂੰ ਤਾਂ ਲੱਗਦਾ ਉਹ ਰਾਜਵੀਰ ਕਹਿੰਦੀ ਸੀ ਉਹੀ ਲੈ ਗਈ ਤੋੜ ਕੇ,
ਹਾਏ ਉਹ ਦੇਖ ਲੈ ਕਿੰਨਾ ਗਾਜਰਾਂ ਵੀ ਦੇਖੀ ਕਿੰਨਾ ਬੇਲਾ ਕਰ ਗਈਆਂ ਥਾਂ।
ਸਾਰਾ ਕੁਛ ਹੀ ਮੱਧਿਆ ਪਿਆ ਨਾਲੇ।
ਤਾਈ ਤਾਂ ਐ ਕਹਿੰਦੀ ਸੀ, ਕਹਿੰਦੀ ਗਾਜਰਾਂ ਦਾ ਛੇਜਾ ਹੀ ਪਏ ਨੇ ਤਾਂ ਉਹਨਾਂ ਦੀ ਕੰਮ ਹੈ। ਮੈਂ ਤੈਨੂੰ ਦੱਸਾਂ, ਪਤਾ ਲੈ ਕੇ ਉਹਨਾਂ ਦੇ ਘਰੇ ਚੱਲ।
ਚੱਲ ਚੱਲ ਗਈ, ਮੈਨੂੰ ਤਾਂ ਲੱਗਦਾ ਉਹੀ ਲੈ ਗਿਆ। ਲੈ, ਮੈਂ ਪਾਣੀ ਪਾਉਂਦਾ ਰਹਿ ਗਿਆ।
ਹੱਦ ਹੋਈ ਪਈ ਐ ਵੀ ਜਦੋਂ ਅਸੀਂ ਸਾਨੂੰ ਜਵਾਬ ਦੇਤਾ ਭਾਈ ਸਾਡੇ ਸਾਗ ਹੈ ਹੀ ਨਹੀਂ।
ਹਾਂ ਉਹ ਮੱਲੋਂ ਮੱਲੀ ਤਾਂ ਉਦੋਂ ਹੀ ਵੜਨ ਨੂੰ ਫਿਰੀ ਨੇ, ਪਾਲਕ ਕਹਿੰਦੀ ਸੀ ਲੈ, ਪਾਲਕ ਤੋੜਿਆ ਪਿਆ ਨਾਲੇ। ਲੈ
ਲੈ ਸਾਰਾ ਕੁਛ ਹੀ ਲੈ ਗਿਆ ਮੁੱਚ ਕੇ, ਬੂਮਾ ਮਰ ਜਾਣੀ।
ਮੈਂ ਆਖਿਆ ਸੀ ਕਮਾਰ ਲੈ ਜਾਂ ਬੈਂਗ ਲੈ, ਉਹਦੇ ਪਸੰਦ ਨਹੀਂ ਆਈ। ਦੇਖ ਲੈ, ਚੱਲ ਆਪਾਂ ਜਾ ਕੇ ਆਈਏ ਉਹਨਾਂ ਦੇ ਘਰੇ,
ਲੈ ਬੈਂਗਣੀ ਗਰਮ ਕੌਣ ਖਾਂਦਾ, ਸਾਗ ਭਾਲਦੀਆਂ।
ਆ ਉਹਨਾਂ ਦੇ ਘਰੇ ਜਾ ਕੇ ਆਈਏ ਆਪਾਂ।
ਐਂ ਕਰ ਤੂੰ ਤਾਈ ਕੇ ਘਰੇ ਜਾ, ਮੈਂ ਰਾਜਵੀਰ ਕੇ ਜਾਨੀ ਆ।
ਆਹੋ ਪਤਾ ਲੈ ਕੇ ਆਈ ਵੀ।
ਆ ਧਰਿਆ ਅੰਦਰ ਬਾਹਰ ਡਾਇਆ, ਇਹ ਨਹੀਂ ਪਤਾ ਉਹਨਾਂ ਨੂੰ ਪਾਥੀਆਂ ਵੀ ਚੱਕ ਕੇ ਲੈ ਜਾ ਕੋਈ, ਬਾਹਰ ਭੇੜ ਦੇ। ਮੈਂ ਜਾਨੀ ਆ ਰਾਜਵੀਰ ਕੋਲੇ, ਤਾਂ ਉਹਨੂੰ ਮੈਂ ਕਰਦੀ ਆ ਸਿੱਧੀ, ਤੂੰ ਜਾਈ ਤਾਈ ਕੋਲੇ, ਮੈਂ ਜਾਨੀ ਆ ਰਾਜਵੀਰ ਕੇ।
ਤਾਈ ਮੇਰੀ ਗੱਲ ਸੁਣ, ਸਾਗ ਤਾਂ ਨਾ ਥੋੜਾ ਗਾ ਤੇ ਉਰੇ ਮੈਂ ਹੀ ਬਣਾ ਲੂੰਗੀ ਸਾਗ, ਤੇ ਤੂੰ ਨਾ ਇੱਥੋਂ ਹੀ ਲੈ ਜੀ। ਜਾਂ ਐ ਕਰੀ ਲਿਜਾ ਕੇ ਤਾਂ ਕੀ ਕਰੇਂਗੀ ਤਾਈ, ਤੂੰ ਹੀ ਖਾ ਲਈ ਰੋਟੀ ਵਧੀਆ, ਆਪਾਂ ਮੱਖਣੀ ਮੁਖਣੀ ਪਾ ਕੇ ਤੇ ਮੱਕੀ ਦੀਆਂ ਰੋਟੀਆਂ ਬਣਾਵਾਂਗੇ। ਚੰਗਾ
ਚੰਗਾ ਭਾਈ, ਪਰ ਆਈ ਆ ਰਾਜਵੀਰ, ਉਹ ਤੂੰ ਪੁੱਛਿਆ ਸੀ ਸਾਗ, ਤੂੰ ਆਦੀ ਮੈਂ ਗਰਲਾਲ ਨੂੰ ਪੁੱਛਿਆ ਸੀ, ਤੇ ਜੇ ਕਿਤੇ ਉਹ ਤੋਰਨ ਤੂਰਨ ਵਾਗੇ ਹੋਏ ਤੇ ਜੇ ਆਪਣਾ ਪਤਾ ਲੱਗ ਗਿਆ ਫੇਰ?
ਨਾ ਸਾਗ ਤੇ ਕੀ ਉਹਨਾਂ ਦਾ ਨਾਂ ਲਿਖਿਆ ਤਾਈ, ਆਪਾਂ ਕਹਿ ਦਾਂਗੇ ਵੀ ਅਸੀਂ ਤਾਂ ਭਾਈ ਗਾਹਾਂ ਬਾਗੀਆਂ ਸੀ, ਕਿਸੇ ਦੇ ਖੇਤੋਂ ਤੋੜ ਕੇ ਲਿਆਂਗਾ।
ਆਪਾਂ ਵੀ ਗਲਤੀ ਕਰੀ, ਆਪਾਂ ਪੁੱਛਣਾ ਨਹੀਂ ਸੀ ਸਾਗ। ਤੂੰ ਤਾਂ ਪੁੱਛ ਲਿਆ ਗਰਲਾਲ ਨੂੰ, ਮੈਂ ਪੁੱਛ ਲਿਆ ਹਰਪ੍ਰੀਤ ਨੂੰ।
ਪੁੱਛਣਾ ਤਾਂ ਸੀਗਾ ਹੀ ਤਾਈ, ਕੀ ਆਏ ਸੀ ਮੈਨੂੰ ਆਏ ਸੀਗਾ, ਮੈਂ ਕਿਹਾ ਜੇ ਪੁੱਛੇ ਤੋਂ ਜੇ ਇਹਨਾਂ ਨੇ ਦੇਤੀ ਚੀਰਨੀ ਫਿਰ ਆਪਾਂ ਨੂੰ ਕੀ ਲੋੜ ਆ ਚੋਰੀ ਕਰਨ ਦੀ।
ਚੋਰੀ ਕਰਨੇ ਭਾਈ ਨਹੀਂ ਤੇ ਆਈ ਨਹੀਂ ਪਤਾ ਭਾਈ ਨੇ ਪਤਾ ਲੱਗ ਗਿਆ ਤਾਂ ਆਪਣੀ ਬੇਇੱਜ਼ਤੀ ਹੋ ਜੇ ਸਾਗ ਪਿੱਛੇ ਆ ਜੇ ਮੁੱਠੀ ਪਿੱਛੇ।
ਲੈ ਆਏ ਕਿਵੇਂ ਬੇਇੱਜ਼ਤੀ ਹੋ ਜੂ, ਜਦੋਂ ਉਹਨਾਂ ਨੂੰ ਪਤਾ ਲੱਗੂ ਉਦੋਂ ਤਾਂ ਪਤੀਲਾ ਵੀ ਮਾਂਜ ਦਾਂਗੇ ਸਾਗ ਵਾਲਾ।
ਚੱਲ ਐਂ ਤਾਂ ਠੀਕ ਆ, ਫਿਰ ਐਂ ਤਾਂ ਕਹਿ ਜਾਂਗੇ ਜੇ ਆਖਣਗੀਆਂ ਸਾਗ ਬਥੇਰਾ ਖੜਾ, ਆਪਣੇ ਕੀ ਸਾਗ ਨਹੀਂ ਆਏ ਹੁਣ ਖੇਤਾਂ 'ਚ ਸਾਗ ਹੀ ਸਾਗ ਖੜਾ ਗਾ।
ਸਾਗ ਤਾਂ ਨਾ ਤਾਈ ਸਮਝ ਬਣ ਗਿਆ ਘੰਟੇ 'ਚ। ਆਹ ਵੀ ਅਸੀਂ ਕੀ ਤੁਹਾਡੇ ਸਾਗ ਤੇ ਹੀ ਬੈਠੇ ਹੈਗੇ, ਐਵੇਂ ਮਾਰੀ ਜਾਂਦੇ ਨੇ ਪਕਾਈ।
ਚੱਲ ਕੇ ਚੀਰ ਕੇ ਪਾ ਦੇ ਜਰਕਦੇ ਨੇ ਬਸ, ਫੇਰ ਤਾਂ ਆਪਾਂ ਦਵਾਲ ਨਹੀਂ।
ਤਾਈ ਇਹ ਬਾਥੂ ਜਿਹਾ ਸਾਰੇ ਹੀ ਪਾ ਦਾਂ?
ਪਾ ਦੇ ਪਾ ਦੇ ਭਾਈ, ਸਾਰੇ ਹੀ ਪਾ ਦੇ ਵਿੱਚ, ਤਾਂ ਤਾਂ ਮੈਂ ਤੋੜਿਆਗਾ।
ਹਾਂ ਸਾਰੇ ਹੀ ਪਾ ਦਿੰਨੇ ਆ ਬਾਥੂ ਜਿਹਾ।
ਵਧੀਆ ਬਣੂ, ਵਿੱਚ ਸੇਜਾ ਲਿਆਂਦਾ ਦੇਖ ਗਾਜਰਾਂ ਦਾ।
ਹਾਂ ਤਾਈ, ਇਹ ਵੀ ਪਾਵਾਂਗੇ, ਸਾਰਾ ਕੁਝ ਪਾਉਂਗੀ ਮੈਂ, ਕੋਈ ਕੱਚ ਨਹੀਂ ਛੱਡਦੀ ਸਾਗ ਵਾਲੀ। ਪੂਰਾ ਵਧੀਆ ਬਣਾਵਾਂਗੇ ਸਾਗ ਆਪਾਂ ਅੱਜ ਤਾਂ, ਰੀਝ ਨਾਲ ਸਾਗ ਖਾਵਾਂਗੇ।
ਮਸਾਂ ਤਾਂ ਉਹ ਸਾਗ ਥਿਆ ਆਪਾਂ ਨੂੰ ਪਤਾ, ਇੱਧਰ ਭਾਲ ਕੇ ਆਈਆਂ ਸਾਰੇ ਖੇਤਾਂ 'ਚ। ਤੇ ਹੁਣ
ਵੀ ਅਸੀਂ ਤਾਂ ਸਾਰਾ ਪਿੰਡ ਗਾਹਤਾ ਸਾਗ ਨੂੰ, ਮੌਜ ਨਾਲ ਵੀ ਇਹਨਾਂ ਨੂੰ ਐਂ ਸੀ ਵੀ ਅਸੀਂ ਕੱਲੀ ਖਾ ਜਾਂਗੇ ਬਣਾ ਕੇ।
ਮੈਂ ਪੁੱਛਿਆ, ਮੈਨੂੰ ਬੋਲਦਿਆ, ਕਹਿੰਦੀ ਮੈਂ ਤਾਂ ਬਾਹਰ ਧਰੂੰਗੀ, ਕਹਿੰਦੀ ਕੋਈ ਲੈਣ ਆ ਜਾਂਦਾ, ਕਹਿੰਦੀ ਗੁਆਂਢੀ ਸਾਗ ਲੈ।
ਉਹ ਮੈਂ ਮਰ ਜਾ ਵੀ ਤੇਰਾ ਮਾਜਨਾ ਆ ਗਿਆ ਸਾਗ ਦੇਣ ਵਾਲਾ।
ਹਾਂ, ਮੇਰਾ ਮਨ ਨਹੀਂ ਰੱਖਿਆ ਵੀ ਚੱਲ ਕੋਈ ਨਾ ਤਾਈ, ਤੂੰ ਐਡੀ ਬਾਟੋ ਸਾਗ ਮੰਗਣ ਆਈ ਆ, ਦੋ ਚੀਰਨੀਆਂ ਮੈਂ ਦੇ ਦਿਆਂ।
ਚਲ ਮੈਨੂੰ ਤਾਂ ਗਰਲਾਲ ਨੇ ਜਵਾਬ ਦੇਣੀ ਦੇਣਾ ਸੀ, ਬੰਦਿਆਂ ਦਾ ਤਾਂ ਮਾਜਨਾ ਮਾੜਾ ਹੁੰਦਾ ਤੇ ਨਾ ਵੀ ਤੈਨੂੰ ਸਾਗ ਦੇ ਦਿੰਦੀ ਇੱਕ ਚੀਰਨੀ, ਫੇਰ ਕੀ ਘਾਟਾ ਪੈਂਦਾ ਸੀਗਾ, ਸਿਆਣੀ ਬਿਆਣੀ ਸੀ ਤੂੰ।
ਮੈਂ ਆਖਿਆ ਸੀ ਨਾ ਵੀ, ਮੈਂ ਤਾਂ ਤੋੜ ਕੇ ਜਵਾਬ ਦੇਤਾ। ਮੈਨੂੰ ਕਹਿੰਦੀ ਆ ਬੀਜ ਦਿਆ ਕਰੋ। ਹਾਂ, ਸਗੋਂ ਮੈਨੂੰ ਤਾਂ 18 ਸੁਣਾਈਆਂ ਇੱਕ ਦੀਆਂ।
ਅੱਛਾ, ਕਹਿੰਦੀ ਆਪ ਬੀਜ ਲਿਆ ਕਰੋ। ਗੱਲਾਂ ਬਾਤਾਂ ਤਾਂ ਨਾ ਤਾਈ ਉਹ ਐਂ ਕਰਦੀ ਐ, ਹੁਸ਼ਿਆਰ ਵਾਲੀ ਕਹਾਉਂਦੀ ਆ ਆਪਦੇ ਆਪ ਨੂੰ। ਚੱਲ ਕੋਈ ਨੀ, ਉਹਨੂੰ ਬੜਾ ਪਤਾ ਲੱਗਦਾ, ਜਿੱਦੇ ਜੀ ਕਰਿਆ ਕਰੂ ਤੋੜ ਲਿਆ ਕਰਾਂਗੇ ਚੀਰਨੀ।
ਬਾਲੀ ਚੋਰਨੀਆਂ ਤੋੜ ਲਿਆ, ਚੋਰੀਆਂ ਲਿਆਉਣੀ ਪਿਆ ਕਰੂ ਆਪਾਂ ਨੂੰ, ਤਾਂ ਨਹੀਂ ਉਹ ਸੈਂਟਕ ਦਿੰਦੀਆਂ।
ਨਾਲੇ ਸਾਗ ਦੀ ਚੀਰਨੀ ਪਿੱਛੇ ਉਹੀ ਗੱਲ ਆਪਣੇ ਤੇ ਕੀ ਦਾਵਾ ਕਰ ਦੂਗੀ, ਕੁਛ ਨਹੀਂ ਹੁੰਦਾ।
ਬੂਮਾ ਮਰ ਜਾਣੀ, ਆ ਬੈਠੀਆਂ ਲੈ ਦੋਨੇ ਦੇਖ, ਨਾਲੇ ਲਸਣਾ ਛਿੱਲੀ ਜਾਂਦੀਆਂ, ਗੰਢੇ ਚੀਰੀ ਜਾਂਦੀਆਂ, ਇੱਕ ਜਾਣੀ ਸਾਗ ਚੀਰੀ ਜਾਂਦੀ ਏ। ਨਾ ਚੰਗੀ ਗੱਲ ਆ ਸਾਡੀ, ਬੇਸ਼ਰਮਾ ਆ ਸਾਗ ਤੋੜ ਲਿਆਈਆਂ, ਤੁਹਾਨੂੰ ਸ਼ਰਮ ਨਹੀਂ ਆਈ ਮਾੜੀ ਮੋਟੀ ਕੁੜੇ?
ਨੀ ਕਿਹਦਾ ਸਾਗ ਤੋੜ ਲਿਆਈਆਂ? ਕੀ ਹੋ ਗਿਆ ਭੈਣੇ?
ਸਾਡਾ ਸਾਗ ਭੈਣੇ, ਪਹਿਲਾਂ ਤਾਂ ਤਾਈ ਨੇ ਪੁੱਛਿਆ ਮੈਨੂੰ, ਤੈਂ ਤੇਰੇ ਬਾਈ ਨੂੰ ਪੁੱਛਿਆ ਬਈ ਸਾਗ ਦੀ ਚੀਰਨੀ ਦੇ ਦੇ, ਜੋ ਸਾਨੂੰ ਐ ਆਖਿਆ ਸੀ ਵੀ ਭਈ ਇੱਕ ਕਿਆਰੀ ਐ, ਜਦੋਂ ਹੋ ਗਿਆ ਲੈ ਜਿਓ।
ਅੱਛਾ, ਵੀ ਇਹ ਸੋਡਾ ਸਾਗ ਹੈ ਨਾ, ਸੋਡਾ ਵੀ ਸਾਗ ਤੇ ਨਾਮ ਲਿਖਿਆ ਹੋਇਆ
ਹਾਂ ਹਾਂ, ਨਾ ਹੀ ਲਿਖਿਆ ਸਾਡੇ ਤੇ ਤਾਂ। ਆ ਸਾਗ ਮੈਂ ਆਪ ਹੀ ਸਿਆਣ ਲੈਣੀ ਆ, ਦੇਖ ਲੈ ਗਾਜਰਾਂ ਦੇ ਪੱਤੇ ਤੇ ਆਹ ਸਾਡਾ ਸਾਗ ਪੱਤਰਾ ਸਾਡੇ ਹਲੇ ਗੰਦਲਾਂ ਤਾਂ ਬਣੀਆਂ ਨਹੀਂ ਸੀ।
ਨਾ, ਪੱਤਰਾ ਸੋਡੀ ਆ, ਹੋਰ ਪਿੰਡ ਚ ਕਾਹਨੂੰ ਕਿਸੇ ਦੇ ਸਾਗ ਆ? ਅਸੀਂ ਤਾਂ ਐਡੀ ਦੂਰੋਂ ਮੱਥਾ ਮਾਰ ਕੇ ਤੋੜ ਕੇ ਲਿਆਈਆਂ ਖੇਤਾਂ 'ਚ ਜਾ ਕੇ।
ਤੂੰ ਚਲਾਕੀਆਂ ਜਿਹੀਆਂ ਨਾ ਕਰ, ਮੈਂ ਤੈਨੂੰ ਦੱਸਾਂ, ਮੈਂ ਜਦੋਂ ਇੱਧਰੋਂ ਆਈ ਆ ਨਾ, ਮੈਨੂੰ ਉਹ ਤਾਇਆ ਟੱਕਰਿਆ ਸੀ ਆਪਣਾ ਗੁਆਂਢੀ, ਉਹ ਕਹਿੰਦਾ ਭਾਈ ਤੁਹਾਡੇ ਸਾਗ ਤੋੜ ਕੇ ਲੈ ਗਈਆਂ ਰਾਜਵੀਰ ਤੇ ਤੇਰੀ ਤਾਈ ਦੋਨੇ।
ਸਾਗ ਸੂਗ ਅਸੀਂ ਆਪਦੀ ਮਿਹਨਤ ਨਾਲ ਤੋੜ ਕੇ ਲਈਆਂ, ਦਾਤ ਆ ਮੇਰੇ ਹੱਥ 'ਚ, ਪਾਸੇ ਹੋਏ ਜੇ ਪਤੀਲੀ 'ਚ ਹੱਥ ਲਾਇਆ ਤਾਂ।
ਲੈ ਆ ਦੱਸ, ਆ ਹੋਰ ਕੀ ਆ ਪਤੀਲੇ 'ਚ?
ਸਾਗ ਆ, ਤੂੰ ਕੀ ਅੰਨੀ ਆ, ਤੈਨੂੰ ਦੀਂਦਾ ਨਹੀਂ ਹੈਗਾ ਵੀ ਅਸੀਂ ਬਣਾਈ ਜਾਂਦੀਆਂ ਬੈਠੀਆਂ।
ਫੇਰ ਦੀਨਾ ਤਾਂ ਹੈਗਾ, ਅੰਨੀ ਤਾਂ ਪਰ ਤੂੰ ਵੀ ਨਹੀਂ ਜਿਹੜੀ ਤੋੜ ਕੇ ਲਈਆਂ ਅਗਲੇ ਦਾ ਚੋਰ ਨੂੰ।
ਮੈਂ ਤਾਂ ਕੋਈ ਨੀ ਤੋੜ ਕੇ ਲਈ ਆ, ਤਾਈ ਮੇਰੇ ਨਾਲ ਆ, ਪੁੱਛ ਲੈ ਭਾਵੇਂ।
ਮੈਂ ਤੈਨੂੰ ਦੱਸਾਂ, ਦਾਤ ਚੱਕ ਪਵਾਂ, ਕੁਛ ਮਰਜ਼ੀ ਕਰ, ਪਤੀਲਾ ਚੱਕ ਕੇ ਲਿਜਾਉਂ ਸਾਗ ਵਾਲਾ।
ਤੂੰ ਐ ਕਿਵੇਂ ਲਿਜਾਏਂਗੀ ਪਤੀਲਾ ਤੇ ਦਾਤ ਤੇਰੇ ਮੰਗਰੀ ਆਊਗਾ।
ਐ ਕਿਵੇਂ ਮਾਰੇਂਗੇ ਅੜੇਂਗੇ, ਮੈਂ ਚੱਕੂ ਪਤੀਲਾ ਲੈ।
ਤੇ ਤਾਈ ਹਟਾ ਨਾ
ਤੂੰ ਤਾਂ
ਹਟ ਜਾ ਭਾਈ, ਐਵੇਂ
ਇਹਨੂੰ, ਕਿੰਨੀ ਭੁੱਖੀ ਆ ਦੇਖ ਲੈ ਲੈ ਸਾਗ।
ਕਿਉਂ ਹਟ ਜਾ ਤਾਈ, ਹੱਦ ਹੋਈ ਪਿਆ ਤੇਰੀ ਜਮਾ, ਨਾ ਤੂੰ ਸ਼ਰਮ ਹੀ ਨਹੀਂ ਮੰਨੀ, ਜਮਾ ਚੋਰੀ ਕਰਦੀ ਨੇ।
ਤਮਾਸ਼ਾ ਕਰ ਲਗਾ ਨਾ ਕੀ ਨਾ ਗੱਲ ਤੂੰ ਜਮਾ ਘਰੇ ਆ ਕੇ ਝਾਉਣੀਆਂ ਭਾਈ, ਤੂੰ ਤਾਂ ਜਮਾ ਕਮਾਲ ਦੀ ਗੱਲ ਹੈ।
ਤਾਈ ਤੂੰ ਤਾਂ ਸਿਆਣੀ ਬਿਆਣੀ ਸੀ, ਇਹ ਤਾਂ ਨਿਆਣੀ ਸੀ, ਤੂੰ ਤਾਂ ਮਾੜਾ ਮੋਟਾ ਦੇਖ ਲੈਂਦੀ।
ਤੇ ਤੁਹਾਡੇ ਨੀ ਅਸੀਂ ਲਿਆਂਦਾ ਸਾਗ ਸੂਗ,
ਨਾ ਜੇ ਤੁਹਾਨੂੰ ਇੰਨਾ ਹੀ ਹੈ ਸਾਗ ਦਾ, ਤੁਸੀਂ ਕੈਮਰੇ ਲਵਾ ਲਓ, ਤੁਹਾਨੂੰ ਪਤਾ ਲੱਗ ਜਾ ਕਰੂ।
ਪਹਿਲਾਂ ਮੈਨੂੰ ਐ ਦੱਸ, ਜੇ ਸਾਡੇ ਨਹੀਂ ਲਿਆਂਦਾ ਤੇ ਉਹ ਤਾਇਆ ਜਿਹੜਾ ਤੁਹਾਡੇ ਕੋਲ ਦੀ ਲੰਘਿਆ, ਉਹ ਕਹਿ ਕੇ ਗਿਆ ਮੈਨੂੰ, ਉਹ ਝੂਠ ਬੋਲ ਗਿਆ ਸਿਆਣਾ ਮਿਆਣਾ।
ਨਾ ਤਾਇਆ ਆਪਾਂ ਨੂੰ ਟੱਕਰਿਆ ਸੀ, ਅਸੀਂ ਤਾਂ ਗਾਹਾਂ ਤੋਂ ਆਂਦੇ ਸੀ ਸਾਗ
ਉਹ ਜਾਣ ਕੇ ਕਾਇਦਾ ਹੋਊਗਾ
ਸਾਗ ਤਾਂ ਦੇਖ ਤੁਸੀਂ ਸਾਡੇ ਲਿਆਈਓ, ਮੈਂ ਤੈਨੂੰ ਦੱਸਾਂ, ਚੁੱਪ ਕਰਕੇ ਜਾਂ ਤਾਂ ਦੇ ਦਿਓ ਸਾਗ, ਨਹੀਂ ਚਾਰ ਬੰਦੇ ਸੱਦ ਕੇ ਲਿਆਉ, ਪੰਚਾਇਤ ਚ ਬਿਠਾਊਂ।
ਲੈ ਕੇ।
ਸਾਗ ਪਿੱਛੇ,
ਨੀ ਤੂੰ ਹੀ ਕਹਿ ਦੇ ਵੀ ਸਾਗ ਦੀ
ਹਾਂ
ਪਿੱਛੇ ਸੱਦੇਂਗੀ
ਬਾਟੀ ਲੈਣੀ ਹੈ।
ਹਾਂ ਸੱਦਾਂਗੇ ਤਾਈ ਸਾਗ ਪਿੱਛੇ।
ਪੰਚਾਇਤ ਚ। ਹਾਂ, ਆਖਣਗੇ ਕਿ ਸਾਨੂੰ ਪੰਚਾਇਤ ਵਾਲੇ ਵੀ ਸਾਗ ਪਿੱਛੇ।
ਨਾ ਤੁਹਾਨੂੰ ਸ਼ਰਮ ਨਹੀਂ ਆਈ ਫਿਰ ਜੋ ਤੁਸੀਂ ਚੋਰੀ ਕਰ ਦੂਆਂ ਜਾ ਕੇ?
ਇਹਨਾਂ ਦੀ ਤਾਂ ਨੀਤ ਬਾਹਲੀ ਮਾੜੀ ਆ, ਇਹ ਤਾਂ ਧਣੀਏ ਪਿੱਛੇ ਪੰਚਾਇਤ ਕਰ ਲੈਂਦੇ ਨੇ।
ਹਾਂ, ਅਸੀਂ ਤਾਂ ਭੈਣੇ ਕਰਦੇ ਆ, ਸਾਡਾ ਤਾਂ ਕੰਮ ਹੀ ਇਹ ਹੈ। ਅਸੀਂ ਤਾਂ ਜਿਹੜਾ ਕੋਈ ਤੋੜ ਕੇ ਲਿਆਊ, ਅਸੀਂ ਤਾਂ ਪੰਚਾਇਤ 'ਚ ਹੀ ਸੱਦਾਂਗੇ।
ਫਿਰ ਪੰਚਾਇਤ 'ਚ ਤੁਸੀਂ ਉਹਨੂੰ ਸੱਦੋ ਜਿਹੜਾ ਸਾਡਾ ਸਾਗ ਤੋੜ ਕੇ ਲੈ, ਅਸੀਂ ਨਹੀਂ ਤੋੜ ਕੇ ਲਿਆਈਆਂ।
ਸਾਗ ਤਾਂ ਤੁਸੀਂ ਤੋੜ ਕੇ ਲਿਆਈਓ, ਤੁਹਾਡਾ ਨਾਂ ਹੈ ਵਿੱਚ ਵਿੱਚ ਤਾਏ ਨੂੰ ਸੱਦੂ, ਤਾਇਆ ਉਹ ਤਾਇਆ ਭਰੂ ਤੁਹਾਡੀ ਗਵਾਹੀ।
ਜਾ ਸੱਦ ਲਿਆ, ਕਿਹਨੂੰ ਸੱਦ ਕੇ ਲਿਆਵੇਂਗੀ?
ਹਾਂ, ਤੂੰ ਦੇਖਦੀ ਜਾਈ, ਮੈਂ ਜਾਨੀ ਆ ਫਿਰ ਘਰੇ।
ਅਸੀਂ ਨਹੀਂ ਡਰਦੀਆਂ ਕਿਸੇ ਤੋਂ। ਜਾ ਜਾ, ਵਗ ਜਾ ਵਗ ਜਾ।
ਹੁਣ ਤਕੜੀਆਂ ਹੋ ਜਾਓ ਤੁਹਾਨੂੰ, ਹੁਣ ਮੈਂ ਪੰਚਾਇਤ 'ਚ ਹੀ ਸੱਦੂ ਚਾਰ ਬੰਦਿਆਂ 'ਚ, ਆ ਜਿਓ।
ਆ ਗਈ ਵੱਡੀ ਸਾਗ ਵਾਲੀ, ਤੇਰਾ ਨਾਂ ਲਿਖਿਆ ਸਾਗ ਤੇ, ਆ ਗਈ ਵੱਡੀ ਸਾਗ ਵਾਲੀ।
ਤਾਂ ਊਂ ਸੁਭਾਅ ਪਿਆ ਤਾਂ ਪੰਚਾਇਤਾਂ ਇਕੱਠੀਆਂ ਕਰਨ ਦਾ।
ਆਹੋ, ਇਹ ਹੋਰਾਂ ਨੂੰ ਡਰਾਉਣ ਗਿੱਜੀ, ਆਪਾਂ ਨੂੰ ਨਹੀਂ ਡਰਾ ਸਕਦੀ।
ਲੋਕ ਵੱਡੀਆਂ ਵੱਡੀਆਂ ਗੱਲਾਂ ਤੇ।